ਮੇਰਾ ਵਿਆਹ ਇੱਕ ਅਜਿਹੇ ਘਰ ਵਿੱਚ ਹੋਇਆ ਸੀ ਜਿੱਥੇ ਸਿਰਫ਼ ਮੇਰਾ ਘਰ ਵਾਲਾ, ਉਸ ਦਾ ਵੱਡਾ ਭਰਾ ਅਤੇ ਮੇਰੀ ਜਠਾਣੀ ਸੀ। ਇਸ ਤੋਂ ਬਿਨਾਂ ਪਰਿਵਾਰ ਵਿੱਚ ਕੋਈ ਵੀ ਨਹੀਂ ਸੀ। ਜੇਠ ਜਠਾਣੀ ਦੋਨੋਂ ਆਪਣੇ ਕੰਮ ਤੱਕ ਹੀ ਰੱਖਦੇ ਸੀ। ਕੋਈ ਇੱਕ ਦੂਜੇ ਦੇ ਕੰਮ ਵਿੱਚ ਬੋਲਦਾ ਨਹੀਂ ਸੀ। ਹਰ ਕੋਈ ਆਪਣੇ ਆਪ ਵਿੱਚ ਲੱਗਿਆ ਰਹਿੰਦਾ ਸੀ। ਉਂਝ ਮੇਰੀ ਜਠਾਣੀ ਬਹੁਤ ਚੰਗੀ ਸੀ। ਮੇਰੇ ਸੱਸ ਸਹੁਰਾ ਮੇਰੇ ਵਿਆਹ ਤੋਂ ਪਹਿਲਾਂ ਹੀ ਇਸ ਦੁਨੀਆ ਤੋਂ ਚਲੇ ਗਏ ਸੀ। ਇਸ ਲਈ ਮੇਰੀ ਜਠਾਣੀ ਨੇ ਹੀ ਮੇਰੇ ਵਿਆਹ ਦੇ ਸਾਰੇ ਸ਼ਗਨ ਕੀਤੇ ਸੀ। ਉਹ ਇੱਕ ਸੱਸ ਦਾ ਰੋਲ ਨਿਭਾਉਂਦੀ ਸੀ। ਪਰ ਇੱਕ ਦਿਨ ਮੇਰੇ ਜੇਠ ਨੇ ਕੁਝ ਅਜਿਹਾ ਕੀਤਾ ਕਿ ਮੇਰੇ ਤਾਂ ਹੋਸ਼ ਹੀ ਉੱਡ ਗਏ। ਉਸ ਦਿਨ ਮੇਰੇ ਜੇਠ ਨੇ ਮੇਰੀ ਜਠਾਣੀ ਦੇ ਨਾਲ। ਮੇਰੇ ਪਿਓ ਨੂੰ ਇਸ ਦੁਨੀਆ ਤੋਂ ਗਏ ਬਹੁਤ ਸਾਲ ਹੋ ਗਏ ਸੀ। ਮੈਂ ਤਿੰਨ ਭਰਾਵਾਂ ਦੀ ਇਕੱਲੀ ਭੈਣ ਸੀ। ਹਾਲੇ ਤੱਕ ਕਿਸੇ ਦਾ ਵੀ ਵਿਆਹ ਨਹੀਂ ਹੋਇਆ ਸੀ, ਕਿਉਂਕਿ ਮੈਂ ਸਾਰਿਆਂ ਤੋਂ ਵੱਡੀ ਸੀ ਤੇ ਮੇਰੇ ਭਰਾ ਮੇਰੇ ਤੋਂ ਛੋਟੇ ਸੀ। ਮੈਂ ਆਪਣੇ ਮਾਂ-ਪਿਓ ਦੀ ਬਹੁਤ ਲਾਡਲੀ ਸੀ। ਮੇਰਾ ਪਿਓ ਨੇ ਹਮੇਸ਼ਾ ਹੀ ਆਪਣੇ ਮੁੰਡਿਆਂ ਨੂੰ ਅਹਿਮੀਅਤ ਦਿੱਤੀ, ਮੈਨੂੰ ਕਦੇ ਕੋਈ ਅਹਿਮੀਅਤ ਨਹੀਂ ਦਿੱਤੀ ਸੀ। ਬਸ ਆਪਣੇ ਘਰ ਦੇ ਕੰਮ ਕੰਮ ਵਿੱਚ ਹੀ ਮੈਂ ਲੱਗੀ ਰਹਿੰਦੀ, ਕਿਉਂਕਿ ਮੇਰੇ ਸਾਰੇ ਭਰਾ ਕੰਮ 'ਤੇ ਜਾਂਦੇ ਸੀ। ਘਰ ਦਾ ਸਾਰਾ ਕੰਮ ਮੈਨੂੰ ਹੀ ਕਰਨਾ ਪੈਂਦਾ ਸੀ। ਇੱਧਰ ਮੇਰੀ ਉਮਰ ਬਹੁਤ ਜ਼ਿਆਦਾ ਹੋ ਗਈ ਸੀ, ਪਰ ਪਿਓ ਨੂੰ ਮੇਰਾ ਕੋਈ ਖਿਆਲ ਨਹੀਂ ਸੀ। ਜਦੋਂ ਉਹ ਮੇਰੇ ਤੋਂ ਛੋਟੇ ਭਰਾ ਦਾ ਵਿਆਹ ਕਰਨਾ ਚਾਹੁੰਦੇ ਸੀ, ਉਹਨਾਂ ਨੂੰ ਸਾਰੇ ਰਿਸ਼ਤੇਦਾਰ, ਦੋਸਤ, ਮਿੱਤਰ ਕਹਿੰਦੇ ਕਿ ਪਹਿਲਾਂ ਆਪਣੀ ਧੀ ਦਾ ਵਿਆਹ ਕਰ ਦੇ, ਤਾਂ ਮੇਰਾ ਪਿਓ ਕਹਿੰਦਾ ਕਿ ਬਹੂ ਤਾਂ ਇੱਦਾਂ ਹੀ ਆ ਜਾਊਗੀ, ਪਰ ਇਸ ਦੇ ਵਿਆਹ 'ਤੇ ਖਰਚਣ ਲਈ ਮੇਰੇ ਕੋਲ ਬਿਲਕੁਲ ਵੀ ਪੈਸੇ ਨਹੀਂ। ਮੈਂ ਇਸ ਗੱਲ ਤੋਂ ਬਹੁਤ ਚਿੰਤਾ ਕਰਦੀ ਸੀ। ਹੌਲੀ-ਹੌਲੀ ਉਮਰ ਵੱਧ ਰਹੀ ਸੀ। ਕੁਝ ਦਿਨਾਂ ਬਾਅਦ ਮੇਰੀ ਭਾਬੀ ਆ ਗਈ। ਉਸ ਨੇ ਮੇਰਾ ਘਰ ਵਿੱਚ ਰਹਿਣਾ ਦੁੱਭਰ ਕਰ ਦਿੱਤਾ। ਉਹ ਕੋਈ ਵੀ ਕੰਮ ਨਹੀਂ ਕਰਦੀ ਸੀ। ਘਰ ਦੇ ਸਾਰੇ ਕੰਮ ਮੈਨੂੰ ਕਰਨੇ ਪੈਂਦੇ। ਵੈਸੇ ਤਾਂ ਮੈਂ ਘਰ ਦੇ ਕੰਮ ਪਹਿਲਾਂ ਤੋਂ ਹੀ ਕਰਦੀ ਸੀ, ਪਰ ਜਦੋਂ ਤੋਂ ਭਾਬੀ ਆ ਗਈ ਸੀ, ਉਸ ਦਾ ਵੀ ਤਾਂ ਹੱਕ ਬਣਦਾ ਸੀ ਘਰ ਦੇ ਕੰਮ ਕਰਨ ਦਾ। ਪਰ ਉਹ ਸਾਰਾ ਦਿਨ ਆਪਣਾ ਫੋਨ ਚਲਾਉਂਦੀ ਰਹਿੰਦੀ ਅਤੇ ਘਰਦਿਆਂ ਨੂੰ ਲੱਗਦਾ ਕਿ ਮੈਨੂੰ ਉਸ ਦੇ ਆਉਣ ਨਾਲ ਮਦਦ ਮਿਲ ਗਈ ਹੈ। ਮੈਂ ਬਹੁਤ ਜ਼ਿਆਦਾ ਚਿੰਤਾ ਵਿੱਚ ਰਹਿੰਦੀ ਸੀ, ਆਪਣੀ ਮਾਂ ਨੂੰ ਯਾਦ ਕਰਦੀ। ਜਿਸ ਦਿਨ ਮੇਰੀ ਮਾਂ ਇਸ ਦੁਨੀਆ ਤੋਂ ਗਈ ਸੀ, ਉਸ ਦਿਨ ਹੀ ਮੇਰੇ ਉੱਪਰ ਇਸ ਘਰ ਦੀ ਸਾਰੀ ਜ਼ਿੰਮੇਵਾਰੀ ਪੈ ਗਈ ਸੀ। ਇਸ ਘਰ ਦੇ ਸਾਰੇ ਕੰਮ ਮੈਨੂੰ ਹੀ ਕਰਨੇ ਪੈਂਦੇ ਸੀ, ਪਰ ਕਿਸੇ ਨੂੰ ਮੇਰੀ ਕੋਈ ਪਰਵਾਹ ਨਹੀਂ ਸੀ ਅਤੇ ਨਾ ਹੀ ਕਿਸੇ ਨੂੰ ਮੇਰੀ ਕੋਈ ਚਿੰਤਾ ਸੀ। ਮੈਨੂੰ ਆਪਣੇ ਭਰਾਵਾਂ ਦੀ ਬਹੁਤ ਫਿਕਰ ਸੀ, ਪਰ ਮੈਂ ਆਪਣੇ ਆਪ ਨੂੰ ਸਮਝਾ ਲਿਆ ਸੀ ਕਿ ਜਦੋਂ ਇਸ ਘਰ ਵਿੱਚ ਕਿਸੇ ਨੂੰ ਮੇਰੀ ਚਿੰਤਾ ਨਹੀਂ, ਤਾਂ ਮੈਨੂੰ ਵੀ ਕੀ ਲੋੜ ਹੈ ਉਹਨਾਂ ਸਭ ਦੀ ਚਿੰਤਾ ਕਰਨ ਦੀ।
ਮੰਨਿਆ ਮੈਂ ਜ਼ਿਆਦਾ ਸੋਹਣੀ ਨਹੀਂ ਸੀ। ਮੇਰੇ ਨਾਲ ਦੀਆਂ ਸਾਰੀਆਂ ਕੁੜੀਆਂ ਦੇ ਵਿਆਹ ਹੋ ਗਏ ਸੀ। ਮੇਰੀ ਉਮਰ ਤੀਹ ਸਾਲ ਤੋਂ ਉੱਪਰ ਸੀ। ਇੱਕ ਦਿਨ ਸਾਡੇ ਰਿਸ਼ਤੇਦਾਰ ਮੇਰੇ ਲਈ ਰਿਸ਼ਤਾ ਲੈ ਕੇ ਆਏ। ਉਹਨਾਂ ਨੇ ਮੇਰੇ ਪਿਓ ਨੂੰ ਬਹੁਤ ਸਮਝਾਇਆ ਕਿ ਪਹਿਲਾਂ ਧੀ ਦਾ ਵਿਆਹ ਕਰੋ, ਜੋ ਵੀ ਕੁਝ ਕਰਨਾ ਉਸ ਤੋਂ ਬਾਅਦ ਵਿੱਚ ਕਰਿਓ। ਮੇਰੇ ਪਿਓ ਦਾ ਕੰਮ ਸਿਰਫ ਪੈਸਾ ਕਮਾਉਣਾ ਸੀ ਤੇ ਉਹ ਵੀ ਸਿਰਫ ਆਪਣੇ ਪੁੱਤਾਂ ਲਈ ਸੀ। ਜਿੰਨੇ ਪੈਸੇ ਉਹ ਕਮਾਉਂਦੇ, ਆਪਣੇ ਪੁੱਤਾਂ ਦੀਆਂ ਖੁਸ਼ੀਆਂ ਪੂਰੀਆਂ ਕਰਨ ਤੇ ਲਾ ਦਿੰਦੇ ਸੀ। ਬਸ ਮੈਂ ਇਸ ਘਰ ਵਿੱਚ ਇੱਕ ਨੌਕਰਾਣੀ ਬਣ ਕੇ ਰਹਿ ਗਈ ਸੀ। ਸਾਡੇ ਰਿਸ਼ਤੇਦਾਰਾਂ ਨੇ ਜਿੱਦ ਕਰਨ ਤੇ ਮੇਰੇ ਪਿਓ ਵਿਆਹ ਲਈ ਤਿਆਰ ਹੋ ਗਿਆ। ਰਿਸ਼ਤਾ ਵੀ ਉਹ ਆਪ ਹੀ ਲੈ ਕੇ ਆਏ ਸੀ। ਮੈਂ ਬਹੁਤ ਖੁਸ਼ ਸੀ ਕਿ ਚਲੋ ਹੁਣ ਮੇਰਾ ਵਿਆਹ ਹੋ ਜਾਣਾ ਤਾਂ ਇਸ ਘਰ ਤੋਂ ਜਾਨ ਛੁੱਟ ਜਾਣੀ। ਮੇਰੀ ਹਮੇਸ਼ਾ ਤੋਂ ਤਮੰਨਾ ਸੀ ਮੇਰਾ ਵਿਆਹ ਜਿੱਥੇ ਹੋਵੇ ਉਹ ਪਰਿਵਾਰ ਛੋਟਾ ਹੋਵੇ। ਜਦ ਮੈਂ ਮੁੰਡੇ ਨੂੰ ਦੇਖਿਆ ਤੇ ਉਸ ਦੇ ਪਰਿਵਾਰ ਬਾਰੇ ਪਤਾ ਲੱਗਿਆ ਤਾਂ ਮੈਂ ਖੁਸ਼ ਹੋ ਗਈ। ਜਿਸ ਮੁੰਡੇ ਨਾਲ ਮੇਰਾ ਵਿਆਹ ਹੋ ਰਿਹਾ ਸੀ ਉਹ ਬਸ ਦੋ ਹੀ ਭਰਾ ਸੀ। ਮੇਰਾ ਘਰ ਵਾਲਾ ਛੋਟਾ ਸੀ, ਪਰ ਉਹ ਵੀ ਇੰਨਾ ਸੋਹਣਾ ਨਹੀਂ ਸੀ। ਦੋਨੋਂ ਹੀ ਭਰਾ ਇਕੱਠੇ ਰਹਿੰਦੇ ਸੀ। ਮੇਰੇ ਸੱਸ ਸਹੁਰਾ ਨਹੀਂ ਸੀ, ਪਰ ਉਸ ਮੁੰਡੇ ਵਿੱਚ ਇੱਕ ਗੁਣ ਸੀ ਕਿ ਉਹ ਕਮਾਈ ਬਹੁਤ ਕਰਦਾ ਸੀ। ਉਹਨਾਂ ਦਾ ਘਰ ਵੀ ਬਹੁਤ ਵੱਡਾ ਸੀ। ਉਸ ਦਾ ਰੰਗ ਕਾਲਾ ਸੀ, ਇਸ ਕਰਕੇ ਉਸ ਨੂੰ ਕੋਈ ਰਿਸ਼ਤਾ ਨਹੀਂ ਹੋ ਰਿਹਾ ਸੀ। ਇਸੇ ਕਰਕੇ ਸਾਡੇ ਰਿਸ਼ਤੇਦਾਰ ਰਿਸ਼ਤਾ ਲੈ ਕੇ ਆਏ ਸੀ, ਕਿਉਂਕਿ ਮੇਰੇ ਪਿਓ ਦਾ ਕੋਈ ਇਰਾਦਾ ਨਹੀਂ ਸੀ ਕਿ ਉਹ ਮੇਰਾ ਵਿਆਹ ਕਰੇ ਅਤੇ ਨਾ ਹੀ ਹੁਣ ਕੋਈ ਰਿਸ਼ਤਾ ਆਉਂਦਾ ਸੀ। ਮੇਰੀ ਉਮਰ ਕਾਫੀ ਹੋ ਗਈ ਸੀ, ਇਸ ਲਈ ਮੇਰੇ ਪਿਓ ਨੇ ਹਾਂ ਕਰ ਦਿੱਤੀ। ਸਭ ਤੋਂ ਵੱਡਾ ਕਾਰਨ ਇਹ ਸੀ ਕਿ ਮੁੰਡੇ ਵਾਲਿਆਂ ਨੇ ਕਿਸੇ ਚੀਜ਼ ਦੀ ਮੰਗ ਨਹੀਂ ਕੀਤੀ ਸੀ, ਕਿਉਂਕਿ ਉਹ ਤਾਂ ਆਪ ਹੀ ਆਪਣੇ ਘਰੋਂ ਬਹੁਤ ਤਕੜੇ ਸੀ। ਮੇਰੀ ਜਠਾਣੀ ਨੇ ਮੈਨੂੰ ਸ਼ਗਨ ਪਾਇਆ। ਮੈਂ ਬਹੁਤ ਖੁਸ਼ ਸੀ, ਮੇਰਾ ਵਿਆਹ ਹੋਣ ਜਾ ਰਿਹਾ ਸੀ, ਉਹ ਵੀ ਤਾਂ ਅਜਿਹੇ ਪਰਿਵਾਰ ਵਿੱਚ ਜਿੱਥੇ ਮੇਰਾ ਘਰ ਵਾਲਾ ਬਹੁਤ ਅਮੀਰ ਸੀ। ਸ਼ਕਲ ਸ਼ੂਰਤ ਦਾ ਕੀ ਹੁੰਦਾ, ਇਨਸਾਨ ਕੋਲ ਪੈਸਾ ਹੋਣਾ ਚਾਹੀਦਾ। ਫਿਰ ਮੈਨੂੰ ਤਾਂ ਅਜਿਹਾ ਘਰ ਵਾਲਾ ਚਾਹੀਦਾ ਸੀ ਜੋ ਮੇਰੀ ਇੱਜ਼ਤ ਕਰੇ, ਮੈਨੂੰ ਪਿਆਰ ਕਰੇ। ਇਸ ਭਰੋਸੇ ਨਾਲ ਮੇਰਾ ਵਿਆਹ ਮੇਰੇ ਪਿਓ ਨੇ ਉਸ ਮੁੰਡੇ ਨਾਲ ਕਰ ਦਿੱਤਾ। ਮੇਰਾ ਸਹੁਰਾ ਘਰ ਬਹੁਤ ਦੂਰ ਸੀ। ਮੇਰੇ ਭਰਾਵਾਂ ਨੇ ਜਾਂ ਮੇਰੇ ਪਿਓ ਨੇ ਮੇਰੇ ਸਹੁਰੇ ਜਾ ਕੇ ਮੇਰਾ ਘਰ ਨਹੀਂ ਦੇਖਿਆ, ਬਸ ਮੈਨੂੰ ਆਪਣੇ ਗਲੋਂ ਲਾਹ ਕੇ ਵਿਦਾ ਕਰ ਦਿੱਤਾ। ਪਰ ਮੈਨੂੰ ਆਪਣੇ ਰਿਸ਼ਤੇਦਾਰਾਂ ਤੇ ਭਰੋਸਾ ਸੀ, ਕਿਉਂਕਿ ਉਹ ਮੇਰਾ ਰਿਸ਼ਤਾ ਲੈ ਕੇ ਆਏ ਸੀ। ਬਸ ਅਫਸੋਸ ਸੀ ਕਿ ਮੇਰਾ ਭਰੋਸਾ ਟੁੱਟ ਗਿਆ ਸੀ। ਜਦੋਂ ਮੈਂ ਵਿਦਾ ਹੋ ਕੇ ਆਪਣੇ ਸਹੁਰੇ ਆਈ ਤਾਂ ਦੇਖਿਆ ਮੇਰਾ ਸਹੁਰਾ ਘਰ ਬਹੁਤ ਵੱਡਾ, ਮੇਰਾ ਘਰ ਵਾਲੇ ਦਾ ਰੰਗ ਕਾਲਾ ਸੀ। ਵਿਆਹ ਤੋਂ ਕੁਝ ਦਿਨਾਂ ਬਾਅਦ ਲੱਗਿਆ ਕਿ ਸਭ ਠੀਕ ਹੈ। ਕੁਝ ਦਿਨ ਸਭ ਕੁਝ ਵਧੀਆ ਚੱਲਦਾ ਰਿਹਾ, ਪਰ ਕੁਝ ਦਿਨਾਂ ਬਾਅਦ ਮੇਰੇ ਘਰ ਵਾਲੇ ਨੂੰ ਕੰਮ ਦੇ ਸਿਲਸਿਲੇ ਵਿੱਚ ਬਾਹਰ ਜਾਣਾ ਪਿਆ। ਉਹ ਸ਼ਹਿਰ ਤੋਂ ਬਾਹਰ ਗਏ ਸੀ ਤੇ ਮੇਰਾ ਧਿਆਨ ਹੁਣ ਮੇਰੀ ਜਠਾਣੀ ਰੱਖਦੀ ਸੀ। ਮੇਰੀ ਜਠਾਣੀ ਇੱਕ ਬਹੁਤ ਚੰਗੀ ਔਰਤ ਸੀ। ਮੈਂ ਸਾਰੇ ਘਰ ਦੀਆਂ ਜ਼ਿੰਮੇਵਾਰੀਆਂ ਬਹੁਤ ਛੇਤੀ ਚੁੱਕ ਲਈਆਂ ਸੀ। ਭਾਵੇਂ ਘਰ ਵਿੱਚ ਕੋਈ ਵੀ ਨੌਕਰ ਨਹੀਂ ਸੀ, ਤੇ ਸਾਰੇ ਬਹੁਤ ਇਮਾਨਦਾਰੀ ਨਾਲ ਕੰਮ ਕਰਦੇ ਸੀ। ਪਰ ਮੈਨੂੰ ਇੰਨੇ ਵੱਡੇ ਘਰ ਵਿੱਚ ਨੌਕਰਾਂ ਤੇ ਯਕੀਨ ਨਹੀਂ ਸੀ। ਇਸ ਲਈ ਮੈਂ ਪੂਰਾ ਧਿਆਨ ਰੱਖਦੀ ਸੀ ਕਿ ਮੈਂ ਉਹਨਾਂ ਤੇ ਨਜ਼ਰ ਰੱਖਦੀ। ਮੇਰੀ ਜਠਾਣੀ ਇਹ ਜ਼ਿੰਮੇਵਾਰੀ ਤੋਂ ਬਹੁਤ ਖੁਸ਼ ਹੁੰਦੀ ਸੀ। ਇੰਨੇ ਵੱਡੇ ਘਰ ਵਿੱਚ ਸਰਨਾਟਾ ਜਿਹਾ ਲੱਗਦਾ ਸੀ। ਹਮੇਸ਼ਾ ਘਰ ਵਿੱਚ ਇੱਕ ਚੁੱਪ ਜਿਹੀ ਰਹਿੰਦੀ। ਮੇਰੀ ਜਠਾਣੀ ਵੀ ਆਪਣੇ ਕਮਰੇ ਵਿੱਚ ਹੀ ਰਹਿੰਦੀ ਤੇ ਮੇਰਾ ਘਰ ਵਾਲਾ ਜਦੋਂ ਸ਼ਹਿਰ ਗਿਆ ਸੀ ਤਾਂ ਮੈਨੂੰ ਇਕੱਲੇ ਹੀ ਆਪਣੇ ਕਮਰੇ ਵਿੱਚ ਸੌਣਾ ਪੈਂਦਾ ਸੀ। ਮੇਰੇ ਜੇਠ ਜਠਾਣੀ ਉਮਰ ਵਿੱਚ ਕਾਫੀ ਵੱਡੇ ਲੱਗਦੇ ਸੀ। ਉਹਨਾਂ ਦੀ ਆਦਤ ਬਹੁਤ ਵਧੀਆ ਸੀ ਤੇ ਉਹਨਾਂ ਦਾ ਸੁਭਾਅ ਮੈਨੂੰ ਬਹੁਤ ਵਧੀਆ ਲੱਗਦਾ ਸੀ। ਮੈਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਮੈਨੂੰ ਬਹੁਤ ਵਧੀਆ ਘਰ ਮਿਲਿਆ। ਜਦੋਂ ਵੀ ਮੈਂ ਰਾਤ ਨੂੰ ਸੌਣ ਲਈ ਆਪਣੇ ਕਮਰੇ ਵਿੱਚ ਜਾਂਦੀ ਤਾਂ ਮੈਨੂੰ ਕਿਸੇ ਦੀ ਚੀਕ ਦੀ ਆਵਾਜ਼ ਸੁਣਦੀ, ਲੱਗਦਾ ਜਿੱਦਾਂ ਕੋਈ ਚੀਕ ਰਿਹਾ ਹੋਵੇ। ਕਦੇ ਮੈਨੂੰ ਕਿਸੇ ਦੇ ਪੈਰਾਂ ਦੀ ਆਵਾਜ਼ ਆਉਂਦੀ। ਸਾਰਾ ਦਿਨ ਤਾਂ ਘਰ ਵਿੱਚ ਅਜਿਹੀ ਕੋਈ ਆਵਾਜ਼ ਨਹੀਂ ਆਉਂਦੀ ਸੀ, ਪਰ ਰਾਤ ਨੂੰ ਕੌਣ ਸੀ ਜੋ ਘਰ ਵਿੱਚ ਆਉਂਦਾ ਸੀ? ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਮੈਂ ਆਪਣੇ ਘਰ ਵਾਲੇ ਨੂੰ ਯਾਦ ਕਰਦੀ ਰਹਿੰਦੀ। ਹੁਣ ਤਾਂ ਹਰ ਰੋਜ਼ ਹੀ ਇੱਦਾਂ ਹੁੰਦਾ। ਮੈਨੂੰ ਕਿਸੇ ਦੇ ਚੀਕਣ ਦੀ ਆਵਾਜ਼ ਆਉਂਦੀ ਤੇ ਮੈਂ ਡਰਦੇ ਮਾਰੇ ਆਪਣੇ ਕਮਰੇ ਨੂੰ ਬੰਦ ਕਰ ਲੈਂਦੀ ਤੇ ਮੈਂ ਸੋਚਦੀ ਕਿ ਮੈਂ ਇਸ ਬਾਰੇ ਜ਼ਰੂਰ ਪੁੱਛਾਂਗੀ, ਆਖਰ ਰਾਤ ਨੂੰ ਘਰ ਵਿੱਚ ਕੀ ਹੁੰਦਾ ਹੈ। ਅਗਲੇ ਦਿਨ ਜਦੋਂ ਮੈਂ ਆਪਣੀ ਜਠਾਣੀ ਨੂੰ ਪੁੱਛਿਆ ਤਾਂ ਉਹ ਘਬਰਾ ਗਈ। ਉਸ ਨੇ ਮੇਰੀ ਗੱਲ ਨੂੰ ਬਦਲ ਦਿੱਤਾ। ਇਹ ਘਰ ਬਹੁਤ ਵੱਡਾ ਸੀ। ਇਸ ਘਰ ਵਿੱਚ ਰਹਿੰਦੇ ਹੋਏ ਕੁਝ ਸਮਾਂ ਬੀਤ ਗਿਆ। ਫਿਰ ਮੈਨੂੰ ਲੱਗਦਾ ਕਿ ਸ਼ਾਇਦ ਇਹ ਮੇਰਾ ਵਹਿਮ ਹੋਵੇ। ਮੈਂ ਆਪਣੇ ਦਿਲ ਨੂੰ ਸਮਝਾ ਲਿਆ ਸੀ ਕਿ ਮੈਨੂੰ ਆਪਣੀ ਜ਼ਿੰਦਗੀ ਤੇ ਧਿਆਨ ਦੇਣਾ ਚਾਹੀਦਾ ਹੈ, ਇੱਧਰ ਉੱਧਰ ਸੋਚਣ ਦੀ ਕੋਈ ਲੋੜ ਨਹੀਂ। ਪਰ ਮੈਂ ਘਰ ਵਿੱਚ ਬੋਰ ਹੋ ਜਾਂਦੀ ਸੀ। ਕਦੀ-ਕਦੀ ਮੇਰੇ ਘਰ ਵਾਲੇ ਨਾਲ ਗੱਲ ਹੋ ਜਾਂਦੀ। ਉਸ ਤੋਂ ਬਿਨਾਂ ਮੇਰਾ ਕਿਤੇ ਵੀ ਆਉਣਾ ਜਾਣਾ ਨਹੀਂ ਸੀ। ਇਸ ਘਰ ਵਿੱਚ ਕੋਈ ਵੀ ਨਹੀਂ ਆਉਂਦਾ ਸੀ। ਇੱਕ ਦਿਨ ਰਾਤ ਨੂੰ ਮੈਂ ਸੁੱਤੀ ਪਈ ਸੀ ਤੇ ਮੈਨੂੰ ਕਿਸੇ ਦੇ ਜ਼ੋਰ-ਜ਼ੋਰ ਦੀ ਰੋਣ ਦੀ ਆਵਾਜ਼ ਆ ਰਹੀ ਸੀ। ਅੱਜ ਮੈਂ ਹਿੰਮਤ ਕਰਕੇ ਉੱਠੀ ਕਿ ਆਖਰ ਕੌਣ ਹੈ ਜੋ ਜ਼ੋਰ-ਜ਼ੋਰ ਦੀ ਰੋ ਰਿਹਾ ਸੀ। ਮੈਂ ਦੇਖਿਆ ਮੇਰਾ ਜੇਠ ਕਿਸੇ ਨੂੰ ਫੋਨ ਦੇ ਉੱਤੇ ਉੱਚੀ-ਉੱਚੀ ਬੋਲ ਰਿਹਾ ਸੀ। ਉਹ ਹਮੇਸ਼ਾ ਹੀ ਫੋਨ ਤੇ ਉੱਚੀ ਆਵਾਜ਼ ਵਿੱਚ ਗੱਲ ਕਰਦੇ ਸੀ। ਉਹਨਾਂ ਦੀ ਆਵਾਜ਼ ਸਾਰੇ ਘਰ ਵਿੱਚ ਗੂੰਜਦੀ ਸੀ। ਛੋਟੀ-ਛੋਟੀ ਗੱਲ ਤੇ ਗੁੱਸਾ ਕਰਨਾ, ਆਪਣੀ ਮਰਜ਼ੀ ਨਾਲ ਕਰਨਾ ਤੇ ਉਹਨਾਂ ਦੀ ਆਦਤ ਸੀ, ਕਿਉਂਕਿ ਉਹ ਕੋਈ ਕੰਮ ਨਹੀਂ ਕਰਦੇ ਸੀ ਤੇ ਘਰ ਹੀ ਰਹਿੰਦੇ ਸੀ। ਸੁਣਿਆ ਸੀ ਘਰ ਵਿੱਚ ਉਹਨਾਂ ਦਾ ਹੀ ਹੁਕਮ ਚੱਲਦਾ ਹੈ। ਮੇਰੀ ਜਠਾਣੀ ਆਪਣੇ ਘਰ ਵਾਲੇ ਤੋਂ ਬਹੁਤ ਡਰਦੀ ਸੀ। ਮੇਰੇ ਜੇਠ ਦਾ ਸੁਭਾਅ ਕਿਸੇ ਨਾਲ ਵੀ ਚੰਗਾ ਨਹੀਂ ਸੀ। ਉਹ ਕਿਸੇ ਦੀ ਵੀ ਨਹੀਂ ਸੁਣਦੇ ਸੀ। ਹਰ ਰਾਤ ਘਰ ਵਿੱਚ ਕਿਸੇ ਨਾ ਕਿਸੇ ਦੇ ਤੁਰਨ ਦੀ ਆਵਾਜ਼ ਆਉਂਦੀ। ਉਹ ਕੋਈ ਹੋਰ ਨਹੀਂ, ਮੇਰਾ ਜੇਠ ਹੀ ਸੀ। ਉਹ ਰਾਤ ਨੂੰ ਕਿਸੇ ਨਾਲ ਫੋਨ ਤੇ ਗੱਲ ਕਰਦੇ, ਜਦੋਂ ਕਿ ਮੈਂ ਇਸ ਗੱਲ ਤੋਂ ਬਹੁਤ ਡਰ ਗਈ ਸੀ। ਕਦੀ-ਕਦੀ ਤਾਂ ਉਹ ਰਾਤ ਨੂੰ ਮੇਰੀ ਜਠਾਣੀ ਨੂੰ ਮਾਰਦੇ ਵੀ ਸੀ। ਉਹ ਹਮੇਸ਼ਾ ਹੀ ਮੇਰੀ ਜਠਾਣੀ ਨਾਲ ਬੁਰਾ ਵਰਤਾਅ ਕਰਦੇ ਸੀ। ਕੋਈ ਆਪਣੀ ਘਰਵਾਲੀ ਨੂੰ ਇੱਦਾਂ ਕਿੱਦਾਂ ਕਰ ਸਕਦਾ ਹੈ ਤੇ ਉਹ ਉਸ ਨੂੰ ਆਪਣੇ ਪੈਰ ਦੀ ਜੁੱਤੀ ਸਮਝਦੇ ਸੀ। ਜਦੋਂ ਮੇਰਾ ਵਿਆਹ ਹੋਇਆ ਸੀ ਤਾਂ ਸ਼ੁਰੂ ਦੇ ਦਿਨ ਵਿੱਚ ਅਜਿਹਾ ਕੁਝ ਨਹੀਂ ਸੀ, ਪਰ ਮੇਰੇ ਘਰ ਵਾਲੇ ਦੇ ਜਾਣ ਤੋਂ ਬਾਅਦ ਘਰ ਵਿੱਚ ਪਤਾ ਨਹੀਂ ਕੀ ਹੋ ਗਿਆ ਸੀ। ਮੇਰੀ ਜਠਾਣੀ ਉਹਨੂੰ ਉਹ ਰੋਜ਼ ਮਾਰਦੇ ਤੇ ਉਹ ਰੋਜ਼ ਚੀਕਾਂ ਮਾਰਦੀ, ਪਰ ਉਹ ਕਦੇ ਨਹੀਂ ਰੁਕਦੇ ਸੀ। ਮੈਂ ਰੋਜ਼ ਰਾਤ ਨੂੰ ਜਾ ਕੇ ਉਹਨਾਂ ਦੀ ਲੜਾਈ ਕੰਨ ਲਾ ਕੇ ਸੁਣਦੀ, ਕਿਉਂਕਿ ਮੈਨੂੰ ਪਤਾ ਨਹੀਂ ਸੀ ਉਹ ਕਿਸ ਗੱਲ ਤੇ ਲੜਦੇ ਨੇ। ਅਜਿਹੀ ਕਿਹੜੀ ਗਲਤੀ ਹੈ ਜਿਸ ਤੇ ਮੇਰਾ ਜੇਠ ਉਸ ਨੂੰ ਕੁੱਟਦਾ ਹੈ। ਕੁਝ ਦਿਨਾਂ ਬਾਅਦ ਮੇਰਾ ਘਰ ਵਾਲਾ ਦੋ ਤਿੰਨ ਦਿਨਾਂ ਲਈ ਘਰ ਆਇਆ ਤੇ ਮੇਰੇ ਨਾਲ ਸਮਾਂ ਗੁਜ਼ਾਰਨਾ ਚਾਹੁੰਦੇ ਸੀ। ਮੈਂ ਆਪਣੇ ਘਰ ਵਾਲੇ ਨੂੰ ਦੇਖ ਕੇ ਬਹੁਤ ਖੁਸ਼ ਹੋ ਗਈ ਸੀ, ਪਰ ਹੈਰਾਨ ਇਸ ਗੱਲ ਤੇ ਸੀ ਕਿ ਜਿਸ ਦਿਨ ਮੇਰਾ ਘਰ ਵਾਲਾ ਆਇਆ ਸੀ, ਉਸ ਦਿਨ ਮੇਰੇ ਜੇਠ ਨੇ ਮੇਰੀ ਸੱਸ ਤੇ ਹੱਥ ਚੁੱਕਣਾ ਹੀ ਬੰਦ ਕਰ ਦਿੱਤਾ ਸੀ। ਇਹ ਗੱਲ ਤੋਂ ਮੈਂ ਪਹਿਲਾਂ ਵੀ ਨੋਟਿਸ ਕੀਤੀ ਸੀ ਕਿ ਜਦੋਂ ਵੀ ਮੇਰਾ ਘਰ ਵਾਲਾ ਘਰ ਨਾ ਹੁੰਦਾ ਤਾਂ ਮੇਰਾ ਜੇਠ ਮੇਰੀ ਜਠਾਣੀ ਤੇ ਹੱਥ ਹੀ ਨਾ ਚੁੱਕਦਾ। ਅਸੀਂ ਇਕੱਠੇ ਬਹਿ ਕੇ ਰੋਟੀ ਖਾਧੀ, ਇੱਕ ਦੂਜੇ ਨਾਲ ਸਮਾਂ ਗੁਜ਼ਾਰਿਆ। ਮੇਰੇ ਘਰ ਵਾਲੇ ਦੇ ਸਾਹਮਣੇ ਪੂਰਾ ਮਾਹੌਲ ਬਦਲ ਜਾਂਦਾ ਸੀ। ਇੱਕ ਦਿਨ ਮੇਰੇ ਘਰ ਵਾਲੇ ਨੇ ਮੈਨੂੰ ਕਿਹਾ ਕਿ ਤੂੰ ਤਿਆਰ ਹੋ ਜਾ, ਆਪਾਂ ਕਿਤੇ ਘੁੰਮ ਕੇ ਆਉਂਦੇ ਹਾਂ। ਮੈਂ ਆਪਣੇ ਘਰ ਵਾਲੇ ਨਾਲ ਤਿਆਰ ਹੋ ਕੇ ਬਾਹਰ ਚਲੀ ਗਈ ਸੀ। ਅਸੀਂ ਇੱਕ ਬਹੁਤ ਵਧੀਆ ਹੋਟਲ ਵਿੱਚ ਰੋਟੀ ਖਾਣ ਲਈ ਗਏ। ਮੇਰੇ ਘਰ ਵਾਲੇ ਨੇ ਮੇਰੇ ਵੱਲ ਦੇਖ ਕੇ ਕਿਹਾ ਕਿ ਤੇਰਾ ਮੂੰਹ ਕਿਉਂ ਉਤਰਿਆ ਲੱਗਦਾ, ਤੂੰ ਰੋਟੀ ਵੀ ਢੰਗ ਨਾਲ ਨਹੀਂ ਖਾਧੀ। ਮੈਂ ਸੋਚਿਆ ਇਸ ਵਕਤ ਉਹਨਾਂ ਨਾਲ ਇਹ ਗੱਲ ਕਰਨਾ ਸਹੀ ਨਹੀਂ, ਕਿਉਂਕਿ ਮੈਂ ਆਪਣੀ ਜਠਾਣੀ ਕਰਕੇ ਬਹੁਤ ਪਰੇਸ਼ਾਨ ਸੀ, ਘਰ ਦੇ ਮਾਹੌਲ ਤੋਂ ਵੀ। ਫਿਰ ਮੈਂ ਆਪਣੇ ਘਰ ਵਾਲੇ ਨੂੰ ਸਭ ਕੁਝ ਦੱਸਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਅਸੀਂ ਦੋਨੋਂ ਵਿਆਹ ਤੋਂ ਬਾਅਦ ਪਹਿਲੀ ਵਾਰੀ ਇਕੱਠੇ ਸਮਾਂ ਬਤੀਤ ਕਰਨ ਲਈ ਘਰ ਤੋਂ ਨਿਕਲੇ ਸੀ। ਮੈਂ ਅਜਿਹੀ ਗੱਲ ਕਰਕੇ ਉਹਨਾਂ ਦਾ ਮੂਡ ਖਰਾਬ ਨਹੀਂ ਕਰਨਾ ਚਾਹੁੰਦੀ ਸੀ, ਪਰ ਇਹ ਵੀ ਸੋਚ ਰਹੀ ਸੀ ਆਖਰ ਮੈਂ ਉਸ ਘਰ ਦੀ ਨੂੰਹ ਹਾਂ। ਮੈਂ ਬੜੀ ਹਿੰਮਤ ਕਰਕੇ ਆਪਣੇ ਘਰ ਵਾਲੇ ਨੂੰ ਪੁੱਛ ਲਿੱਤਾ ਕਿ ਤੁਹਾਡਾ ਭਰਾ ਆਖਰ ਰਾਤ ਨੂੰ ਆਪਣੀ ਘਰਵਾਲੀ ਤੇ ਹੱਥ ਕਿਉਂ ਚੁੱਕਦਾ? ਇਹ ਸਵਾਲ ਸੁਣਨ ਤੋਂ ਬਾਅਦ ਮੇਰੇ ਘਰ ਵਾਲੇ ਨੇ ਬੜੀ ਹੈਰਾਨੀ ਨਾਲ ਮੇਰੇ ਵੱਲ ਦੇਖਿਆ ਤੇ ਕਹਿਣ ਲੱਗੇ, ਤੂੰ ਪਾਗਲ ਹੈ, ਅਜਿਹਾ ਕੁਝ ਨਹੀਂ, ਤੇਰੀ ਗਲਤਫਹਿਮੀ ਹੈ। ਮੇਰਾ ਭਰਾ ਤਾਂ ਭਾਬੀ ਨੂੰ ਬਹੁਤ ਪਿਆਰ ਕਰਦਾ। ਮੈਂ ਅੱਗੇ ਕੁਝ ਕਹਿਣ ਹੀ ਵਾਲੀ ਸੀ ਕਿ ਇੰਨੇ ਵਿੱਚ ਮੇਰੇ ਘਰ ਵਾਲੇ ਦੇ ਕੋਲ ਕਿਸੇ ਦਾ ਫੋਨ ਆ ਗਿਆ ਤੇ ਉਹ ਗੱਲ ਕਰਨ ਲੱਗੇ। ਮੈਂ ਆਪਣੇ ਘਰ ਵਾਲੇ ਦੀ ਗੱਲ ਤੋਂ ਸਮਝ ਗਈ ਸੀ ਕਿ ਉਹਨਾਂ ਨੂੰ ਇਸ ਗੱਲ ਬਾਰੇ ਕੁਝ ਵੀ ਨਹੀਂ ਪਤਾ। ਜਦੋਂ ਫੋਨ ਤੇ ਗੱਲ ਕਰਕੇ ਆਏ ਤਾਂ ਕਹਿਣ ਲੱਗੇ, ਤੂੰ ਕੀ ਕਹਿ ਰਹੀ ਸੀ? ਫਿਰ ਮੈਂ ਉਸ ਤੋਂ ਬਾਅਦ ਉਹਨਾਂ ਨਾਲ ਗੱਲ ਨਹੀਂ ਕੀਤੀ, ਕਿਹਾ ਕਿ ਸ਼ਾਇਦ ਮੈਨੂੰ ਗਲਤਫਹਿਮੀ ਹੋਈ ਹੋਵੇ, ਆਪਾਂ ਨੂੰ ਘਰ ਜਾਣਾ ਚਾਹੀਦਾ, ਕਾਫੀ ਦੇਰ ਹੋ ਗਈ। ਉਸ ਤੋਂ ਬਾਅਦ ਮੈਂ ਆਪਣੇ ਘਰ ਵਾਲੇ ਦੇ ਨਾਲ ਘਰ ਆ ਗਈ। ਦੋ ਦਿਨਾਂ ਬਾਅਦ ਮੇਰਾ ਘਰ ਵਾਲਾ ਫੇਰ ਚਲਾ ਗਿਆ ਸੀ ਤੇ ਮੈਨੂੰ ਜਾਂਦੇ ਸਮੇਂ ਸ਼ਾਪਿੰਗ ਕਰਨ ਲਈ ਕੁਝ ਪੈਸੇ ਦੇ ਗਏ। ਉਹਨਾਂ ਨੇ ਕਿਹਾ ਕਿ ਜੋ ਤੇਰਾ ਦਿਲ ਕਰੇ ਤੂੰ ਲੈ ਲਈਂ। ਮੈਂ ਆਪਣੀ ਜਠਾਣੀ ਨੂੰ ਇਸ ਲਈ ਨਹੀਂ ਕਿਹਾ ਕਿ ਕੀ ਪਤਾ ਮੇਰਾ ਜੇਠ ਉਹਨਾਂ ਨੂੰ ਜਾਣ ਦੇਵੇ ਜਾਂ ਨਾ। ਘਰ ਦੀਆਂ ਨੌਕਰਾਣੀਆਂ ਨਾਲ ਮੇਰੀ ਚੰਗੀ ਜਾਣ ਪਛਾਣ ਹੋ ਗਈ ਸੀ। ਇੱਕ ਨੌਕਰਾਣੀ ਸੀ ਜਿਸ ਦਾ ਨਾਂ ਸੀ ਸ਼ਾਂਤੀ। ਮੈਂ ਉਸ ਨੂੰ ਕਿਹਾ, ਤੂੰ ਮੇਰੇ ਨਾਲ ਬਾਜ਼ਾਰ ਚੱਲੇਂਗੀ? ਤਾਂ ਉਹ ਮੇਰੇ ਨਾਲ ਜਾਣ ਲਈ ਤਿਆਰ ਹੋ ਗਈ ਸੀ। ਇਸ ਘਰ ਵਿੱਚ ਮੈਨੂੰ ਕਿਸੇ ਤੋਂ ਪੁੱਛਣ ਦੀ ਲੋੜ ਨਹੀਂ ਸੀ, ਕਿਉਂਕਿ ਕੋਈ ਵੀ ਕੁਝ ਵੀ ਕਰੇ, ਇਸ ਘਰ ਵਿੱਚ ਕੋਈ ਕਿਸੇ ਨੂੰ ਨਹੀਂ ਟੋਕਦਾ ਸੀ। ਇਸ ਲਈ ਮੈਂ ਸ਼ਾਂਤੀ ਦੇ ਨਾਲ ਬਾਜ਼ਾਰ ਚਲੀ ਗਈ। ਜਦੋਂ ਮੈਂ ਸਮਾਨ ਦੀ ਖਰੀਦਦਾਰੀ ਕਰਕੇ ਘਰ ਆਈ ਤਾਂ ਮੇਰੀ ਜਠਾਣੀ ਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਾ ਸੀ। ਮੈਂ ਹੌਲੀ ਜਿਹੀ ਉਹਨਾਂ ਦੇ ਕਮਰੇ ਦੇ ਦਰਵਾਜ਼ੇ ਤੇ ਗਈ। ਮੈਨੂੰ ਆਵਾਜ਼ ਆ ਰਹੀ ਸੀ, ਉਹ ਕਹਿ ਰਹੀ ਸੀ ਕਿ ਹੁਣ ਤਾਂ ਮੇਰੇ ਤੇ ਜ਼ੁਲਮ ਕਰਨਾ ਬੰਦ ਕਰ ਦੇ। ਇਸ ਦਾ ਮਤਲਬ ਇਹ ਸੀ ਕਿ ਅੱਜ ਮੇਰੇ ਜੇਠ ਨੇ ਮੇਰੀ ਜਠਾਣੀ ਤੇ ਫੇਰ ਹੱਥ ਚੁੱਕਿਆ ਸੀ। ਹੁਣ ਰਾਤ ਦਾ ਸਮਾਂ ਨਹੀਂ ਸੀ, ਦਿਨ ਸੀ। ਮੈਂ ਆਪਣੇ ਹੱਥਾਂ ਵਿੱਚੋਂ ਸਮਾਨ ਇੱਕ ਪਾਸੇ ਰੱਖਿਆ ਤੇ ਗੱਲਾਂ ਸੁਣਨ ਲੱਗੀ। ਮੇਰੀ ਜਠਾਣੀ ਜ਼ੋਰ-ਜ਼ੋਰ ਦੀ ਬੋਲ ਰਹੀ ਸੀ ਕਿ ਤੂੰ ਮੇਰੇ ਨਾਲ ਇਹ ਸਭ ਨਾ ਕਰ, ਮੈਨੂੰ ਬਖਸ਼ ਦੇ। ਆਖਰ ਕਦੋਂ ਤੱਕ ਮੇਰੇ ਨਾਲ ਇਹ ਸਭ ਕਰੇਂਗਾ? ਉਹ ਇੱਕ ਹੀ ਗੱਲ ਕਹੀ ਜਾ ਰਹੀ ਸੀ। ਜਦੋਂ ਮੈਂ ਦਰਵਾਜ਼ੇ ਦੇ ਅੰਦਰ ਦੇਖਿਆ ਕਿ ਉਹ ਮੇਰੀ ਜਠਾਣੀ ਨਾਲ ਕੀ ਕਰ ਰਹੇ ਨੇ, ਤਾਂ ਦੇਖ ਕੇ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ। ਮੇਰਾ ਜੇਠ ਮੇਰੀ ਜਠਾਣੀ ਦੇ ਵਾਲ ਕੱਟ ਰਿਹਾ ਸੀ। ਮੈਂ ਸਮਝਦੀ ਸੀ ਕਿ ਉਹ ਉਸ ਤੇ ਹੱਥ ਚੁੱਕਦੇ ਹੋਣਗੇ, ਉਸ ਨੂੰ ਮਾਰਦੇ ਹੋਣਗੇ, ਪਰ ਮੇਰੀ ਇਹ ਗੱਲ ਗਲਤ ਸਾਬਤ ਹੋਈ, ਕਿਉਂਕਿ ਉਹਨਾਂ ਨੂੰ ਮਾਰ ਨਹੀਂ ਰਹੇ ਸੀ, ਸਗੋਂ ਉਹਨਾਂ ਦੇ ਵਾਲ ਕੱਟ ਰਹੇ ਸੀ, ਜਿਸ ਨਾਲ ਮੇਰੀ ਜਠਾਣੀ ਰੌਲਾ ਪਾ ਰਹੀ ਸੀ। ਪਰ ਉਹ ਇੱਦਾਂ ਕਿਉਂ ਕਰ ਰਹੇ ਸੀ, ਇਹ ਗੱਲ ਮੈਨੂੰ ਸਮਝ ਨਹੀਂ ਆ ਰਹੀ ਸੀ। ਆਖਰ ਵਾਲ ਤਾਂ ਕਿਸੇ ਵੀ ਔਰਤ ਦਾ ਗਹਿਣਾ ਹੁੰਦੇ ਨੇ। ਹਰ ਔਰਤ ਦੀ ਖੂਬਸੂਰਤੀ ਉਸ ਦੇ ਵਾਲਾਂ ਤੋਂ ਪਤਾ ਲੱਗਦੀ। ਮੇਰੇ ਜੇਠ ਨੇ ਇੱਕ ਹੱਥ ਵਿੱਚ ਮੇਰੀ ਜਠਾਣੀ ਦੇ ਵਾਲ ਤੇ ਦੂਜੇ ਹੱਥ ਵਿੱਚ ਕੈਂਚੀ ਸੀ। ਹੁਣ ਮੇਰੇ ਤੋਂ ਰਿਹਾ ਨਾ ਗਿਆ, ਇਸ ਲਈ ਮੈਂ ਉੱਚੀ ਦੇ ਕੇ ਬੋਲਦੀ ਹੋਈ ਕਮਰੇ ਵਿੱਚ ਗਈ। ਮੇਰੇ ਕਮਰੇ ਦੇ ਅੰਦਰ ਜਾ ਕੇ ਆਪਣੇ ਜੇਠ ਨੂੰ ਕਿਹਾ ਕਿ ਜੇਠ ਜੀ, ਤੁਸੀਂ ਇਹ ਸਭ ਕੀ ਕਰ ਰਹੇ ਹੋ? ਮੇਰੇ ਜੇਠ ਨੇ ਕਿਹਾ, ਸ਼ੁਕਰ ਕਰ ਤੇਰੀ ਜਠਾਣੀ ਦੇ ਹਿਸਾਬ ਨਾਲ ਇਹ ਸਜ਼ਾ ਬਹੁਤ ਘੱਟ ਹੈ, ਨਹੀਂ ਤਾਂ ਜੋ ਕਾਰਨਾਮੇ ਕਰਦੀ ਹੈ ਮੈਂ ਇਸ ਨੂੰ ਬਾਹਰ ਕੱਢ ਦੇਵਾਂ। ਇਹ ਕਹਿੰਦੇ ਹੋਏ ਮੇਰਾ ਜੇਠ ਕਮਰੇ ਤੋਂ ਬਾਹਰ ਚਲਾ ਗਿਆ। ਮੈਂ ਆਪਣੀ ਜਠਾਣੀ ਨੂੰ ਜਾ ਕੇ ਗਲ ਨਾਲ ਲਾ ਲਿਆ ਅਤੇ ਉਹ ਮੇਰੇ ਗਲ ਨਾਲ ਲੱਗ ਕੇ ਰੋਣ ਲੱਗ ਗਈ ਸੀ, ਕਿਉਂਕਿ ਉਹ ਵਿਚਾਰੀ ਬਹੁਤ ਰੋ ਰਹੀ ਸੀ। ਮੈਂ ਉਸ ਨੂੰ ਪੁੱਛਿਆ ਕਿ ਇਹ ਸਭ ਕੀ ਹੋ ਰਿਹਾ ਹੈ, ਜੇ ਅਸੀਂ ਤੁਹਾਡੇ ਵਾਲ ਕਿਉਂ ਕੱਟ ਰਹੇ ਨੇ? ਤਾਂ ਮੇਰੀ ਜਠਾਣੀ ਕਹਿਣ ਲੱਗੀ, ਇੱਦਾਂ ਤਾਂ ਉਹ ਰੋਜ਼ ਕਰਦੇ ਨੇ, ਪਹਿਲਾਂ ਤੋਂ ਉਹ ਮਾਰਦੇ ਨੇ, ਉਸ ਤੋਂ ਬਾਅਦ ਮੇਰੇ ਵਾਲ ਕੱਟਦੇ ਨੇ। ਮੈਂ ਕਿਹਾ, ਪਰ ਮੈਨੂੰ ਤਾਂ ਲੱਗਦਾ ਕਿ ਤੁਹਾਡੇ ਵਾਲ ਕੱਟਦੇ ਨੇ, ਤੁਹਾਨੂੰ ਮਾਰਦੇ ਨਹੀਂ। ਮੇਰੀ ਜਠਾਣੀ ਕਹਿਣ ਲੱਗੀ, ਇਹ ਬਹੁਤ ਜ਼ਾਲਮ ਆਦਮੀ ਹੈ, ਕੁਝ ਵੀ ਕਰ ਸਕਦਾ ਹੈ। ਮੇਰੀ ਜਠਾਣੀ ਕਹਿਣ ਲੱਗੀ, ਤੂੰ ਇਸ ਗੱਲ ਬਾਰੇ ਕੁਝ ਨਹੀਂ ਜਾਣਦੀ। ਹੁਣ ਤੂੰ ਇਹ ਨਹੀਂ ਜਾਣਦੀ ਕਿ ਮੈਂ ਬੇਕਸੂਰ ਹਾਂ ਤੇ ਮੈਂ ਬੇਗੁਨਾਹ ਹਾਂ।
ਤੂੰ ਜੋ ਇਸ ਘਰ ਵਿੱਚ ਚੱਲ ਰਿਹਾ ਹੈ, ਤੈਨੂੰ ਉਸ ਬਾਰੇ ਕੁਝ ਵੀ ਨਹੀਂ ਪਤਾ। ਮੈਂ ਉਹਨਾਂ ਨੂੰ ਪੁੱਛਿਆ ਕਿ ਆਖਰ ਕੋਈ ਗੱਲ ਤਾਂ ਹੋਣੀ ਜੋ ਇੱਦਾਂ ਕਰਦੇ ਨੇ। ਮੇਰੀ ਜਠਾਣੀ ਨੇ ਕਿਹਾ, ਇਸ ਘਰ ਵਿੱਚ ਸਭ ਨੂੰ ਆਪਣੀ ਫਿਕਰ ਹੈ, ਕੋਈ ਕਿਸੇ ਦੇ ਮਾਮਲੇ ਵਿੱਚ ਨਹੀਂ ਬੋਲਦਾ। ਇਹ ਸਾਰੇ ਘਰ ਦਾ ਖਰਚਾ ਛੋਟੇ ਪੁੱਤ ਦੀ ਕਮਾਈ ਨਾਲ ਚੱਲਦਾ। ਤੁਸੀਂ ਇਸ ਤੋਂ ਬਚ ਕੇ ਰਹੋ, ਖਾਸ ਕਰਕੇ ਆਪਣੇ ਜੇਠ ਤੋਂ। ਬਹੁਤ ਹੀ ਖਤਰਨਾਕ ਆਦਮੀ ਹੈ। ਕਦੀ ਵੀ ਕੋਈ ਵੀ ਗੱਲ ਆਪਣੇ ਘਰ ਵਾਲੇ ਨੂੰ ਨਾ ਕਹੀਂ, ਨਹੀਂ ਤਾਂ ਉਹ ਮੈਨੂੰ ਜਾਨ ਤੋਂ ਮਾਰ ਦਊਗਾ। ਮੇਰੀ ਜਠਾਣੀ ਨੇ ਮੈਨੂੰ ਜ਼ਬਰਦਸਤੀ ਕਮਰੇ ਤੋਂ ਬਾਹਰ ਭੇਜ ਦਿੱਤਾ ਤੇ ਕਹਿਣ ਲੱਗੀ, ਅੱਗੇ ਤੋਂ ਸਾਡੀ ਲੜਾਈ ਵਿੱਚ ਨਾ ਆਈਂ, ਤੇ ਮੈਨੂੰ ਕਮਰੇ ਤੋਂ ਬਾਹਰ ਭੇਜਿਆ। ਮੈਂ ਚੁੱਪ ਕਰਕੇ ਕਮਰੇ ਤੋਂ ਬਾਹਰ ਆ ਗਈ ਸੀ। ਮੇਰਾ ਜੇਠ ਮੇਰੀ ਜਠਾਣੀ ਨਾਲ ਠੀਕ ਨਹੀਂ ਕਰ ਰਿਹਾ ਸੀ। ਉਹ ਇੱਕ ਬਹੁਤ ਚੰਗੀ ਔਰਤ ਸੀ। ਮੈਂ ਉਸ ਦੇ ਉੱਤੇ ਇੰਨਾ ਜ਼ੁਲਮ ਹੁੰਦੇ ਨਹੀਂ ਦੇਖ ਸਕਦੀ ਸੀ। ਮੈਂ ਆਪਣੇ ਕਮਰੇ ਵੱਲ ਜਾ ਰਹੀ ਸੀ ਕਿ ਮੈਨੂੰ ਪੌੜੀਆਂ ਵਿੱਚ ਮੇਰਾ ਜੇਠ ਮਿਲ ਗਿਆ ਅਤੇ ਉਸ ਨੇ ਮੈਨੂੰ ਰੋਕਿਆ। ਉਹਨਾਂ ਨੇ ਮੈਨੂੰ ਕਿਹਾ ਕਿ ਇੱਕ ਵਾਰੀ ਮੇਰੀ ਗੱਲ ਸੁਣ, ਤੈਨੂੰ ਮੇਰੀਆਂ ਗੱਲਾਂ ਦਾ ਸੱਚ ਨਹੀਂ ਆਉਣਾ। ਉਹਨਾਂ ਨੇ ਮੈਨੂੰ ਕਿਹਾ, ਪਰ ਮੈਨੂੰ ਪਤਾ ਤੂੰ ਬਹੁਤ ਸਮਝਦਾਰ ਕੁੜੀ ਹੈ, ਬਿਲਕੁਲ ਮੇਰੇ ਭਰਾ ਵਾਂਗ। ਮੇਰਾ ਭਰਾ ਬਹੁਤ ਸਮਝਦਾਰ ਹੈ। ਮੈਂ ਆਪਣੇ ਜੇਠ ਨੂੰ ਕਿਹਾ, ਪਰ ਤੁਸੀਂ ਜਠਾਣੀ ਨਾਲ ਗਲਤ ਕਰ ਰਹੇ ਹੋ। ਮੇਰਾ ਜੇਠ ਕਹਿਣ ਲੱਗਿਆ ਕਿ ਮੈਂ ਤੈਨੂੰ ਸਾਰੀ ਕਹਾਣੀ ਦੱਸਦਾ, ਤੈਨੂੰ ਪਤਾ ਲੱਗ ਜਾਊ ਇਸ ਘਰ ਵਿੱਚ ਕੀ ਹੋ ਰਿਹਾ ਹੈ। ਇਹ ਕਹਿ ਕੇ ਮੇਰੇ ਜੇਠ ਨੇ ਆਪਣੀ ਜੇਬ ਵਿੱਚੋਂ ਫੋਨ ਕੱਢਿਆ ਅਤੇ ਉਸ ਵਿੱਚੋਂ ਕੁਝ ਕਰਨ ਲੱਗੇ ਤੇ ਉਹਨਾਂ ਨੇ ਮੋਬਾਈਲ ਦੇ ਅੰਦਰ ਕੁਝ ਫੋਟੋਆਂ ਕੱਢ ਕੇ ਮੈਨੂੰ ਵਿਖਾਈਆਂ। ਮੈਨੂੰ ਉਮੀਦ ਹੈ ਕਿ ਇਸ ਤੋਂ ਬਾਅਦ ਤੂੰ ਮੈਨੂੰ ਗਲਤ ਨਹੀਂ ਕਹੇਂਗੀ। ਉਹ ਮੈਨੂੰ ਇੱਦਾਂ ਕਹਿ ਰਹੇ ਸੀ ਕਿ ਮੈਂ ਕੋਈ ਬੁਰਾ ਇਨਸਾਨ ਨਹੀਂ। ਜਦੋਂ ਕੋਈ ਆਦਮੀ ਆਪਣੀ ਘਰਵਾਲੀ ਦੀ ਬੇਵਫਾਈ ਵੇਖੂਗਾ ਤਾਂ ਆਪਣੀ ਘਰਵਾਲੀ ਨੂੰ ਕਿਸੇ ਨਾ ਕਿਸੇ ਤਰ੍ਹਾਂ ਤਾਂ ਰੋਕੂਗਾ ਹੀ। ਫੋਟੋਆਂ ਦੇਖਣ ਤੋਂ ਬਾਅਦ ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਸੀ। ਮੈਨੂੰ ਆਪਣੀਆਂ ਅੱਖਾਂ 'ਤੇ ਯਕੀਨ ਨਹੀਂ ਹੋ ਰਿਹਾ ਸੀ। ਹਾਲੇ ਮੈਂ ਫੋਟੋਆਂ ਦੇਖ ਹੀ ਰਹੀ ਸੀ, ਅਚਾਨਕ ਮੇਰੀ ਜਠਾਣੀ ਆ ਗਈ। ਉਹਨਾਂ ਨੇ ਮੇਰੇ ਹੱਥ ਵਿੱਚੋਂ ਫੋਨ ਖੋਹ ਲਿਆ ਤੇ ਹੱਥ ਫੜ ਕੇ ਕਹਿਣ ਲੱਗੀ, ਤੂੰ ਹਾਲੇ ਤੱਕ ਆਪਣੇ ਕਮਰੇ ਵਿੱਚ ਕਿਉਂ ਨਹੀਂ ਗਈ? ਫੇਰ ਕਹਿਣ ਲੱਗੀ, ਤੂੰ ਕੁਝ ਨਹੀਂ ਜਾਣਦੀ ਤੇ ਨਾ ਹੀ ਕੁਝ ਸਮਝਦੀ ਹੈ, ਤੂੰ ਆਪਣੇ ਕਮਰੇ ਵਿੱਚ ਜਾ, ਦੁਬਾਰਾ ਸਾਡੇ ਵਿੱਚ ਆਉਣ ਦੀ ਕੋਈ ਲੋੜ ਨਹੀਂ। ਮੈਂ ਆਪਣਾ ਹੱਥ ਛੁਡਾਇਆ ਤੇ ਮੇਰੇ ਵੱਲੋਂ ਗੁੱਸੇ ਭਰੀਆਂ ਨਜ਼ਰਾਂ ਨਾਲ ਦੇਖ ਰਹੀ ਸੀ। ਮੈਂ ਬੜੀ ਹੈਰਾਨੀ ਨਾਲ ਦੇਖਿਆ, ਰਾਤ ਦਾ ਸਮਾਂ ਸੀ, ਫੇਰ ਉਹੀ ਰੌਲਾ ਪਾਉਣ ਦੀਆਂ ਆਵਾਜ਼ਾਂ ਆ ਰਹੀਆਂ ਸੀ। ਮੇਰੀ ਜਠਾਣੀ ਦੇ ਵਾਲ ਬਹੁਤ ਲੰਬੇ ਸੀ ਤੇ ਮੇਰਾ ਜੇਠ ਉਹਨਾਂ ਦੇ ਵਾਲਾਂ ਨੂੰ ਕੱਟ-ਕੱਟ ਕੇ ਮੇਰੀ ਜਠਾਣੀ ਨੂੰ ਗੰਜਾ ਕਰ ਰਿਹਾ ਸੀ। ਉਹ ਹਮੇਸ਼ਾ ਸਿਰ 'ਤੇ ਚੁੰਨੀ ਰੱਖਦੀ। ਇੱਦਾਂ ਹੀ ਦਿਨ ਬੀਤ ਗਏ। ਮੇਰਾ ਘਰ ਵਾਲਾ ਜਦ ਆਉਂਦਾ ਤਾਂ ਘਰ ਦਾ ਮਾਹੌਲ ਵਧੀਆ ਹੁੰਦਾ ਤੇ ਜਦੋਂ ਜਾਂਦਾ ਤਾਂ ਸਭ ਵਿਗੜ ਜਾਂਦਾ। ਮੈਂ ਆਪਣੇ ਘਰ ਵਾਲੇ ਨੂੰ ਇਹ ਸਭ ਕੁਝ ਦੱਸਣ ਦੀ ਕੋਸ਼ਿਸ਼ ਕਰਨਾ ਚਾਹੁੰਦੀ ਸੀ, ਪਰ ਮੇਰੀ ਜਠਾਣੀ ਨੇ ਮੈਨੂੰ ਸਖਤੀ ਨਾਲ ਮਨ੍ਹਾ ਕੀਤਾ ਸੀ ਤੇ ਕਿਹਾ ਸੀ, ਤੂੰ ਆਪਣੇ ਘਰ ਵਾਲੇ ਨਾਲ ਗੱਲ ਨਾ ਕਰੀਂ, ਨਹੀਂ ਤਾਂ ਤੇਰੇ ਲਈ ਚੰਗਾ ਨਹੀਂ ਹੋਣਾ, ਮੈਂ ਤੈਨੂੰ ਇਸ ਘਰ ਚੋਂ ਬਾਹਰ ਕਢਵਾ ਦਊਂਗੀ। ਹੁਣ ਮੈਨੂੰ ਬਹੁਤ ਜ਼ਿਆਦਾ ਚਿੰਤਾ ਹੋ ਗਈ ਸੀ। ਸਮਝ ਨਹੀਂ ਆ ਰਿਹਾ ਸੀ ਆਖਰ ਇਸ ਘਰ ਵਿੱਚ ਕੀ ਹੋ ਰਿਹਾ ਹੈ। ਰੋਜ਼ ਚੀਕਾਂ ਦੀਆਂ ਆਵਾਜ਼ਾਂ ਆਉਂਦੀਆਂ, ਮੈਂ ਸੌਂ ਨਹੀਂ ਪਾਉਂਦੀ ਸੀ। ਸਾਰੀ ਰਾਤ ਮੈਨੂੰ ਜਾਗਦੇ ਜਾਗਦੇ ਬੀਤ ਜਾਂਦੀ। ਮੇਰੀ ਜਠਾਣੀ ਮੈਨੂੰ ਵਧੀਆ ਲੱਗਦੀ ਸੀ। ਉਹਨਾਂ ਨੇ ਕਦੇ ਮੇਰੇ ਨਾਲ ਗਲਤ ਸਲੂਕ ਨਹੀਂ ਕੀਤਾ। ਮੇਰੇ ਤੋਂ ਬਰਦਾਸ਼ਤ ਨਹੀਂ ਹੁੰਦਾ ਸੀ ਕਿ ਉਹਨਾਂ ਨਾਲ ਕੁਝ ਗਲਤ ਹੋਵੇ। ਅਗਲੇ ਦਿਨ ਤਾਂ ਮੈਂ ਹੈਰਾਨ ਹੀ ਰਹਿ ਗਈ। ਮੇਰਾ ਜੇਠ ਮੇਰੀ ਜਠਾਣੀ ਨਾਲ ਬਹੁਤ ਵਧੀਆ ਵਰਤਾਅ ਕਰ ਰਿਹਾ ਸੀ। ਲੱਗਿਆ ਜਿਵੇਂ ਮੇਰੇ ਜੇਠ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਗਿਆ ਹੋਵੇ। ਮੈਂ ਉਹਨਾਂ ਵਿੱਚ ਬਹੁਤ ਪਿਆਰ ਦੇਖਿਆ ਤੇ ਮੈਨੂੰ ਖੁਸ਼ੀ ਹੋਈ ਕਿ ਚਲੋ ਸ਼ੁਕਰ ਹੈ ਦੋਨੋਂ ਆਪਸ ਵਿੱਚ ਵਧੀਆ ਤਰੀਕੇ ਨਾਲ ਗੱਲ ਕਰ ਰਹੇ ਨੇ। ਹੁਣ ਬੜੇ ਦਿਨਾਂ ਤੋਂ ਮੇਰੇ ਜੇਠ ਨੇ ਮੇਰੀ ਜਠਾਣੀ ਨੂੰ ਕੁਝ ਵੀ ਨਾ ਕਿਹਾ। ਹੁਣ ਮੈਂ ਬੇਫਿਕਰ ਹੋ ਗਈ ਸੀ। ਮੇਰੇ ਦਿਮਾਗ ਤੋਂ ਚਿੰਤਾ ਦੂਰ ਹੋ ਗਈ ਸੀ। ਚੰਗੇ ਦਿਨ ਬੀਤ ਰਹੇ ਸੀ। ਇੱਕ ਦਿਨ ਰਾਤ ਦੇ ਦਸ ਵਜੇ ਸੀ। ਮੈਂ ਆਪਣੇ ਕਮਰੇ ਵਿੱਚ ਬੈਠੀ ਫੋਨ ਚਲਾ ਰਹੀ ਸੀ। ਇੱਕਦਮ ਮੇਰਾ ਜੇਠ ਕਮਰੇ ਵਿੱਚ ਆਇਆ ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਤੁਹਾਨੂੰ ਕੋਈ ਕੰਮ ਸੀ? ਤਾਂ ਕਹਿਣ ਲੱਗੇ ਕਿ ਮੈਂ ਤੇਰੇ ਲਈ ਕੌਫੀ ਲੈ ਕੇ ਆਇਆ। ਜਿਸ ਦਿਨ ਦਾ ਤੇਰਾ ਵਿਆਹ ਹੋਇਆ ਆਪਣੀ ਤਾਂ ਗੱਲ ਹੀ ਨਹੀਂ ਹੋਈ। ਤੇਰੀ ਜਠਾਣੀ ਤੇ ਤੇਰੇ ਘਰ ਵਾਲੇ ਨੂੰ ਮੇਰੇ ਹੱਥ ਦੀ ਕੌਫੀ ਬਹੁਤ ਪਸੰਦ ਹੈ, ਇਸ ਲਈ ਮੈਂ ਤੇਰੇ ਲਈ ਵੀ ਲੈ ਕੇ ਆਇਆ। ਤੂੰ ਪੀ ਕੇ ਮੈਨੂੰ ਦੱਸ ਕਿੱਦਾਂ ਬਣੀ ਹੈ। ਮੇਰੇ ਜੇਠ ਦਾ ਮੂਡ ਬੜਾ ਚੰਗਾ ਸੀ। ਮੈਂ ਹੈਰਾਨੀ ਨਾਲ ਉਹਨਾਂ ਵੱਲ ਵੇਖਿਆ ਕਿ ਪਤਾ ਨਹੀਂ ਕਿੰਨੇ ਦਿਨਾਂ ਤੋਂ ਉਹਨਾਂ ਨੂੰ ਕੀ ਹੋ ਗਿਆ ਸੀ। ਉਹ ਤਾਂ ਮੇਰੀ ਜਠਾਣੀ ਦੇ ਨਾਲ ਨਾਲ ਹੁਣ ਮੇਰੀ ਵੀ ਫਿਕਰ ਕਰਦੇ ਸੀ ਅਤੇ ਮੇਰੇ ਤੇ ਵੀ ਮਿਹਰਬਾਨ ਹੋ ਰਹੇ ਸੀ। ਮੈਂ ਉਹਨਾਂ ਤੋਂ ਕੌਫੀ ਦਾ ਕੱਪ ਲਿਆ ਤੇ ਉਹਨਾਂ ਨੂੰ thank you ਕਿਹਾ ਤੇ ਮੈਂ ਕਿਹਾ ਕਿ ਹਾਲੇ ਇਹ ਗਰਮ ਹੈ, ਮੈਂ ਗਰਮ ਕੌਫੀ ਨਹੀਂ ਪੀਂਦੀ, ਜਦੋਂ ਠੰਡੀ ਹੋ ਜਾਊਗੀ ਤਾਂ ਮੈਂ ਪੀ ਲਾਂਗੀ। ਉਹਨਾਂ ਨੇ ਕਿਹਾ, ਨਹੀਂ, ਤੂੰ ਮੇਰੇ ਸਾਹਮਣੇ ਹੀ ਪੀ, ਮੈਂ ਤੇਰੇ ਮੂੰਹ ਚੋਂ ਆਪਣੀ ਤਾਰੀਫ ਸੁਣਨਾ ਚਾਹੁੰਦਾ। ਮੈਂ ਕਿਹਾ, ਜੇਠ ਜੀ, ਹਾਲੇ ਮੈਂ ਹੁਣੇ ਰੋਟੀ ਖਾਧੀ, ਬਿਲਕੁਲ ਵੀ ਮਨ ਨਹੀਂ, ਥੋੜ੍ਹੀ ਦੇਰ ਬਾਅਦ ਤੁਸੀਂ ਆਓਗੇ ਤਾਂ ਤੁਹਾਨੂੰ ਇਹ ਕੱਪ ਖਾਲੀ ਮਿਲੂਗਾ ਤੇ ਮੈਂ ਤੁਹਾਡੀ ਤਾਰੀਫ ਹੁਣੇ ਹੀ ਕਰ ਦਿੰਨੀ ਹਾਂ। ਕੌਫੀ ਭਾਵੇਂ ਚੰਗੀ ਹੈ ਜਾਂ ਨਹੀਂ ਇਹ ਨਹੀਂ ਪਤਾ, ਪਰ ਤੁਸੀਂ ਮੇਰੇ ਲਈ ਮੇਰੇ ਸਹੁਰੇ ਦੇ ਸਮਾਨ ਹੋ। ਭਲਾ ਕੋਈ ਧੀ ਆਪਣੇ ਪਿਓ ਦੀ ਦਿੱਤੀ ਚੀਜ਼ ਨੂੰ ਕਿੱਦਾਂ ਮਾੜਾ ਕਹਿ ਸਕਦੀ? ਉਹ ਮੁਸਕਰਾਉਣ ਲੱਗੇ ਤੇ ਕਹਿਣ ਲੱਗੇ, ਹਾਂ, ਇਹ ਗੱਲ ਤਾਂ ਸਹੀ ਹੈ। ਉਹਨਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ ਤੇ ਚਲੇ ਗਏ ਤੇ ਫੇਰ ਕਿਹਾ, ਕੌਫੀ ਜ਼ਰੂਰ ਪੀ ਲਈਂ। ਮੈਂ ਹਾਂ ਵਿੱਚ ਸਿਰ ਹਿਲਾ ਦਿੱਤਾ ਸੀ। ਮੈਂ ਉੱਠੀ ਤੇ ਕੌਫੀ ਨੂੰ ਜਾ ਕੇ ਬਾਥਰੂਮ ਵਿੱਚ ਡੋਲ੍ਹ ਦਿੱਤਾ ਤੇ ਵਾਪਸ ਕੱਪ ਮੇਜ਼ ਤੇ ਰੱਖ ਦਿੱਤਾ, ਕਿਉਂਕਿ ਮੇਰਾ ਦਿਲ ਨਹੀਂ ਸੀ ਤੇ ਰਾਤ ਦੇ ਸਮੇਂ ਜੇ ਮੈਂ ਕੌਫੀ ਪੀ ਲੈਂਦੀ ਤਾਂ ਮੈਨੂੰ ਨੀਂਦ ਨਹੀਂ ਆਉਣੀ ਸੀ ਤੇ ਬਹੁਤ ਜ਼ਿਆਦਾ ਦਿੱਕਤ ਹੋ ਜਾਂਦੀ। ਹੁਣ ਇਹ ਗੱਲ ਮੈਂ ਉਹਨਾਂ ਨੂੰ ਨਹੀਂ ਕਹਿ ਸਕਦੀ ਸੀ, ਕਿਉਂਕਿ ਮੈਨੂੰ ਖੁਸ਼ੀ ਸੀ ਕਿ ਮੇਰੇ ਜੇਠ ਦੇ ਅੰਦਰ ਬਦਲਾਵ ਆ ਗਿਆ ਸੀ। ਬਹੁਤ ਸਮੇਂ ਤੋਂ ਮੇਰਾ ਜੇਠ ਅੱਧੀ ਰਾਤ ਦੇ ਸਮੇਂ ਮੇਰੀ ਜਠਾਣੀ ਤੇ ਜ਼ੁਲਮ ਨਹੀਂ ਕਰਦਾ ਸੀ, ਸਗੋਂ ਹੁਣ ਉਹ ਇਹ ਸਭ ਕੁਝ ਛੱਡ ਗਏ ਸੀ। ਮੈਨੂੰ ਬਹੁਤ ਰਾਤ ਹੋ ਗਈ ਸੀ, ਮੈਂ ਟੀਵੀ ਦੇਖ ਰਹੀ ਸੀ। ਇਸ ਲਈ ਜਦੋਂ ਟੀਵੀ ਬੰਦ ਕੀਤਾ ਤਾਂ ਮੈਂ ਆਪਣੇ ਘਰ ਵਾਲੇ ਨਾਲ ਗੱਲਾਂ ਕਰਨ ਲੱਗੀ। ਇਸ ਸਮੇਂ ਉਹ ਵੀ ਆਪਣੇ ਕਮਰੇ ਵਿੱਚ ਆਰਾਮ ਕਰ ਰਹੇ ਹੋਣੇ, ਪਰ ਇਸ ਸਮੇਂ ਮੈਨੂੰ ਮਹਿਸੂਸ ਹੋਇਆ ਜਿੱਦਾਂ ਕੋਈ ਮੇਰੇ ਕਮਰੇ ਵੱਲ ਆ ਰਿਹਾ ਸੀ। ਮੈਂ ਡਰ ਗਈ ਅਤੇ ਮੈਂ ਫੋਨ ਨੂੰ ਬੰਦ ਕਰ ਦਿੱਤਾ ਅਤੇ ਅੱਖਾਂ ਬੰਦ ਕਰਕੇ ਸੌਂ ਗਈ। ਕਿਸੇ ਨੇ ਦਰਵਾਜ਼ਾ ਖੋਲ੍ਹ ਕੇ ਸ਼ਾਇਦ ਮੈਨੂੰ ਦੇਖਿਆ ਤੇ ਫਿਰ ਦਰਵਾਜ਼ਾ ਬੰਦ ਕਰ ਦਿੱਤਾ। ਮੈਂ ਸਮਝ ਗਈ ਸੀ ਇਹ ਕੌਣ ਸੀ। ਮੈਂ ਦੁਬਾਰਾ ਆਪਣੇ ਘਰ ਵਾਲੇ ਨਾਲ ਗੱਲਾਂ ਕਰਨ ਲੱਗੀ। ਫਿਰ ਮੈਨੂੰ ਕਮਰੇ ਦੇ ਬਾਹਰ ਕੁਝ ਆਵਾਜ਼ਾਂ ਆ ਰਹੀਆਂ ਸੀ। ਮੈਂ ਫੋਨ ਰੱਖਿਆ ਤੇ ਹੌਲੀ-ਹੌਲੀ ਕਮਰੇ 'ਚੋਂ ਬਾਹਰ ਗਈ। ਆਖਰ ਬਾਹਰ ਕੌਣ ਸੀ? ਮੈਂ ਦੇਖਿਆ ਮੇਰਾ ਜੇਠ ਮੇਰੀ ਜਠਾਣੀ ਦੇ ਮੂੰਹ ਤੇ ਹੱਥ ਰੱਖ ਕੇ ਪਤਾ ਨਹੀਂ ਉਸ ਨੂੰ ਕਿੱਥੇ ਲੈ ਕੇ ਜਾ ਰਿਹਾ ਸੀ। ਮੈਂ ਉਸ ਦੇ ਪਿੱਛੇ-ਪਿੱਛੇ ਜਾ ਰਹੀ ਸੀ। ਮੈਂ ਦੇਖ ਕੇ ਹੈਰਾਨ ਹੋ ਗਈ, ਇਸ ਘਰ ਦੇ ਵਿੱਚ ਇੱਕ ਤਹਿਖਾਨਾ ਬਣਿਆ ਸੀ ਜਿਸ ਦੇ ਬਾਰੇ ਮੈਨੂੰ ਕੁਝ ਵੀ ਨਹੀਂ ਪਤਾ ਸੀ। ਉਹ ਮੇਰੀ ਜਠਾਣੀ ਨੂੰ ਜ਼ਬਰਦਸਤੀ ਉਸ ਦੇ ਅੰਦਰ ਲਿਜਾ ਰਿਹਾ ਸੀ। ਮੈਂ ਵੀ ਹੌਲੀ-ਹੌਲੀ ਪਿੱਛੇ ਜਾ ਰਹੀ ਸੀ। ਮੇਰਾ ਜੇਠ ਤਹਿਖਾਨੇ ਦੇ ਅੰਦਰ ਮੇਰੀ ਜਠਾਣੀ ਨੂੰ ਲੈ ਗਿਆ ਤੇ ਉਹਨਾਂ ਨੇ ਜਲਦੀ ਵਿੱਚ ਦਰਵਾਜ਼ਾ ਖੁੱਲ੍ਹਾ ਛੱਡ ਦਿੱਤਾ ਤਾਂ ਮੈਂ ਵੀ ਤਹਿਖਾਨੇ ਦੇ ਅੰਦਰ ਚਲੀ ਗਈ। ਉੱਥੇ ਇੱਕ ਛੋਟਾ ਜਿਹਾ ਕਮਰਾ ਸੀ। ਮੈਂ ਉੱਥੇ ਰੁਕ ਕੇ ਉਹਨਾਂ ਦੀਆਂ ਗੱਲਾਂ ਸੁਣਨ ਲੱਗੀ। ਉਹ ਉਸ ਨੂੰ ਕੁਰਸੀ ਤੇ ਬਿਠਾ ਕੇ ਰੱਸੀ ਨਾਲ ਬੰਨ੍ਹ ਰਿਹਾ ਸੀ। ਉਸ ਤੋਂ ਬਾਅਦ ਮੇਰੇ ਜੇਠ ਨੇ ਮੇਰੀ ਜਠਾਣੀ ਨੂੰ ਕਿਹਾ ਕਿ ਜੋ ਸੁਣ ਕੇ ਹੀ ਮੇਰੇ ਹੋਸ਼ ਉੱਡ ਗਏ। ਮੇਰੇ ਜੇਠ ਨੇ ਕਿਹਾ, ਤੇਰੇ ਇਸ ਘਰ ਵਿੱਚ ਜਿੰਨੀ ਵੀ ਦੌਲਤ ਹੈ, ਮੈਂ ਚਾਹੁੰਦਾ ਤੂੰ ਸਭ ਮੇਰੇ ਨਾਮ ਕਰ ਦੇ। ਮੈਂ ਸਭ ਨੂੰ ਕਹਾਂਗਾ ਤੂੰ ਆਪਣੇ ਆਸ਼ਿਕ ਨਾਲ ਭੱਜ ਗਈ ਤੇ ਤੈਨੂੰ ਇੱਥੇ ਹੀ ਮਾਰ ਦੇਵਾਂਗਾ। ਫਿਰ ਉਹਨਾਂ ਨੇ ਕਿਹਾ ਕਿ ਜਲਦੀ ਜਲਦੀ ਕਾਗਜ਼ਾਂ ਤੇ ਸਾਈਨ ਕਰ, ਤੇਰੇ ਪੁੱਤ ਦੀ ਸਾਰੀ ਜਾਇਦਾਦ ਮੇਰੇ ਨਾਲ ਹੋਵੇ। ਮੇਰੀ ਜਠਾਣੀ ਕਹਿਣ ਲੱਗੀ, ਮੈਂ ਮਰ ਜਾਵਾਂਗੀ ਪਰ ਅਜਿਹਾ ਕੁਝ ਨਹੀਂ ਕਰਾਂਗੀ। ਪਰ ਮੈਂ ਹੈਰਾਨ ਸੀ ਕਿ ਆਖਰ ਮੇਰੀ ਜਠਾਣੀ ਦਾ ਪੁੱਤ ਕੌਣ ਸੀ? ਉਹਨਾਂ ਦੇ ਤਾਂ ਹਾਲੇ ਕੋਈ ਬੱਚਾ ਹੀ ਨਹੀਂ ਸੀ। ਸਾਰੀ ਜਾਇਦਾਦ ਮੇਰੇ ਪੁੱਤ ਨੇ ਆਪਣੀ ਮਿਹਨਤ ਨਾਲ ਬਣਾਈ ਹੈ ਤੇ ਮੈਂ ਤੇਰੇ ਨਾਲ ਨਹੀਂ ਕਰ ਸਕਦੀ। ਸ਼ੁਕਰ ਕਰ ਮੈਂ ਤੇਰੀ ਸੱਚਾਈ ਹੁਣ ਤੱਕ ਆਪਣੇ ਬੱਚਿਆਂ ਨੂੰ ਨਹੀਂ ਦੱਸੀ। ਮੈਨੂੰ ਆਪਣੀ ਨੂੰਹ ਤੋਂ ਵੀ ਇਹ ਗੱਲ ਲੁਕਾਉਣੀ ਪਈ। ਮੇਰੇ ਜੇਠ ਨੇ ਮੇਰੀ ਜਠਾਣੀ ਦੇ ਮੂੰਹ ਤੇ ਥੱਪੜ ਮਾਰਿਆ ਤੇ ਕਹਿਣ ਲੱਗਿਆ, ਅੱਜ ਤਾਂ ਮੈਂ ਕੌਫੀ ਵਿੱਚ ਨੀਂਦ ਦੀ ਦਵਾਈ ਮਿਲਾਈ ਹੈ ਤੇ ਤੇਰੀ ਨੂੰਹ ਨੂੰ ਬੇਹੋਸ਼ ਕਰ ਦਿੱਤਾ। ਉਸ ਨੂੰ ਕੁਝ ਪਤਾ ਨਹੀਂ ਲੱਗਣਾ ਕਿ ਉਸ ਦੀ ਜਠਾਣੀ ਆਪਣੇ ਆਸ਼ਿਕ ਨਾਲ ਭੱਜ ਗਈ, ਕਿਉਂਕਿ ਜੋ ਫੋਟੋ ਮੈਂ ਉਸ ਨੂੰ ਦਿਖਾਏ ਨੇ ਤੇ ਉਸ ਤੇ ਯਕੀਨ ਕਰ ਲਿਆ ਸੀ। ਦਰਅਸਲ ਉਸ ਦਿਨ ਮੇਰੇ ਜੇਠ ਨੇ ਮੈਨੂੰ ਜਿਹੜੇ ਫੋਟੋ ਵਿਖਾਏ ਉਹ ਮੇਰੀ ਜਠਾਣੀ ਦੇ ਸੀ, ਜੋ ਕਿ ਕਾਫੀ ਗੰਦੇ ਤਰੀਕੇ ਨਾਲ ਕੱਢੇ ਗਏ ਸੀ। ਮੇਰੇ ਜੇਠ ਨੇ ਦੂਜੇ ਆਦਮੀ ਨਾਲ ਉਹਨਾਂ ਦੀ ਫੋਟੋ ਨੂੰ ਐਡਿਟ ਕਰ ਦਿੱਤਾ ਸੀ, ਜਦੋਂ ਕਿ ਸਾਰੇ ਫੋਟੋ ਦੋਨਾਂ ਦੇ ਹੀ ਸੀ। ਮੈਂ ਤੁਹਾਨੂੰ ਦੱਸਦੀ ਹਾਂ ਆਖਰ ਗੱਲ ਕੀ ਹੈ। ਦਰਅਸਲ ਸੱਚ ਇਹ ਹੈ ਕਿ ਮੇਰਾ ਜੇਠ ਜਠਾਣੀ ਦਾ ਦੂਜਾ ਘਰ ਵਾਲਾ ਸੀ। ਉਹ ਮੇਰੀ ਜਠਾਣੀ ਨਹੀਂ, ਮੇਰੀ ਸੱਸ ਸੀ, ਜਿਨ੍ਹਾਂ ਦਾ ਇਕੱਲਾ ਹੀ ਪੁੱਤ ਮੇਰਾ ਘਰ ਵਾਲਾ ਸੀ। ਜਦੋਂ ਮੇਰੀ ਸੱਸ ਵਿਧਵਾ ਹੋਈ ਸੀ ਤਾਂ ਉਹਨਾਂ ਦਾ ਪਹਿਲਾ ਵਿਆਹ ਜਿੱਥੇ ਹੋਇਆ, ਉਹ ਆਦਮੀ ਬਹੁਤ ਅਮੀਰ ਸੀ ਤੇ ਉਸ ਨੇ ਸਾਰੀ ਜਾਇਦਾਦ ਆਪਣੇ ਬੱਚੇ ਯਾਨੀ ਕਿ ਮੇਰੇ ਘਰ ਵਾਲੇ ਦੇ ਨਾਂ ਕਰ ਦਿੱਤੀ ਸੀ, ਕਿਉਂਕਿ ਜਦੋਂ ਉਹਨਾਂ ਦੇ ਘਰ ਵਾਲੇ ਦੀ ਮੌਤ ਹੋਈ ਤਾਂ ਮੇਰੀ ਸੱਸ ਦੇ ਬੱਚਾ ਹੋਣਾ ਸੀ।
ਫਿਰ ਇਸ ਆਦਮੀ ਨੇ ਪੈਸੇ ਦੇ ਲਾਲਚ ਵਿੱਚ ਮੇਰੀ ਸੱਸ ਨਾਲ ਵਿਆਹ ਕਰ ਲਿੱਤਾ ਤਾਂ ਜੋ ਸਾਰੀ ਜਾਇਦਾਦ ਉਸ ਨੂੰ ਮਿਲ ਜਾਵੇ। ਪਰ ਮੇਰੀ ਸੱਸ ਨੇ ਜਦੋਂ ਉਸ ਦੀ ਅਸਲੀਅਤ ਪਤਾ ਲੱਗੀ ਤਾਂ ਉਸ ਨੇ ਕਿਹਾ ਕਿ ਮੈਂ ਆਪਣੇ ਬੱਚੇ ਦਾ ਕੋਈ ਵੀ ਜਾਇਦਾਦ ਤੈਨੂੰ ਨਹੀਂ ਦੇਣਾ ਚਾਹੁੰਦੀ, ਤੇ ਨਾ ਹੀ ਉਹ ਉਸ ਨੂੰ ਉਹ ਗੱਲ ਦੱਸਣਾ ਚਾਹੁੰਦੀ ਸੀ। ਤੇ ਇਸ ਲਈ ਉਸ ਨੇ ਇਹੀ ਕਿਹਾ ਕਿ ਉਹ ਉਸ ਦਾ ਸੌਤੇਲਾ ਪਿਓ ਸੀ, ਪਰ ਉਸ ਨੂੰ ਭਰਾ ਕਹਿ ਦਿੱਤਾ, ਕਿਉਂਕਿ ਸਾਰੀ ਗੱਲ ਲੁਕਾਈ ਸੀ ਤਾਂ ਜੋ ਉਹਨਾਂ ਨੂੰ ਬਚਪਨ ਵਿੱਚ ਇਸ ਗੱਲ ਤੋਂ ਦੁੱਖ ਨਾ ਹੋਵੇ। ਇਸ ਲਈ ਸਾਰੀ ਗੱਲ ਮੇਰੇ ਘਰ ਵਾਲੇ ਤੋਂ ਲੁਕਾਈ ਗਈ ਸੀ। ਅਸਲੀਅਤ ਵਿੱਚ ਮੇਰੇ ਘਰ ਵਾਲੇ ਦੀ ਮਾਂ ਯਾਨੀ ਕਿ ਮੇਰੀ ਸੱਸ। ਪਰ ਜਦੋਂ ਮੇਰਾ ਘਰ ਵਾਲਾ ਜਵਾਨ ਹੋਇਆ ਤਾਂ ਉਸ ਨੇ ਆਪਣੇ ਪਿਓ ਦਾ ਬਿਜ਼ਨਸ ਵਧੀਆ ਕਰ ਲਿਆ ਤੇ ਉਸ ਨੂੰ ਬਹੁਤ ਮੁਨਾਫਾ ਹੋਇਆ, ਤੇ ਮੇਰੇ ਸੌਤੇਲੇ ਸਹੁਰੇ ਨੂੰ ਇਹ ਗੱਲ ਚੰਗੀ ਨਾ ਲੱਗੀ। ਸਾਰੇ ਘਰ ਦਾ ਖਰਚਾ ਮੇਰਾ ਘਰ ਵਾਲਾ ਚੱਕਦਾ ਸੀ। ਉਹਨਾਂ ਨੇ ਸਭ ਕੁਝ ਆਪਣੀ ਮਾਂ ਯਾਨੀ ਕਿ ਭਾਬੀ ਦੇ ਨਾਂ ਕਰ ਦਿੱਤਾ, ਕਿਉਂਕਿ ਉਹਨਾਂ ਦੇ ਦਿਲ ਵਿੱਚ ਇਹ ਸੀ ਕਿ ਉਹਨਾਂ ਦੀ ਭਾਬੀ ਨੇ ਉਹਨਾਂ ਨੂੰ ਆਪਣੇ ਬੱਚਿਆਂ ਵਾਂਗ ਪਾਲਿਆ, ਉਹਨਾਂ ਨੂੰ ਮਾਂ ਮੰਨਦੇ ਸੀ, ਜਦੋਂ ਕਿ ਅਸਲੀਅਤ ਵਿੱਚ ਉਹਨਾਂ ਦੀ ਮਾਂ ਹੀ ਸੀ। ਮੇਰਾ ਸਹੁਰਾ ਜਾਇਦਾਦ ਆਪਣੇ ਨਾਂ ਚਾਹੁੰਦਾ ਸੀ ਤੇ ਉਸ ਨੂੰ ਤੰਗ ਕਰਦਾ ਸੀ। ਜਿਸ ਦਿਨ ਮੇਰੇ ਘਰ ਵਾਲੇ ਨੂੰ ਸੱਚਾਈ ਪਤਾ ਲੱਗੂਗੀ, ਉਸ ਨੂੰ ਘਰੋਂ ਕੱਢ ਦੇਣਗੇ। ਇਸ ਲਈ ਉਹ ਉਸ ਦੇ ਸਾਹਮਣੇ ਚੰਗਾ ਹੋਣ ਦਾ ਡਰਾਮਾ ਕਰਦਾ ਸੀ ਅਤੇ ਉਹ ਆਪਣੀ ਜਾਇਦਾਦ ਨਾਂ ਕਰਾਉਣਾ ਚਾਹੁੰਦਾ ਸੀ। ਇਸ ਕਰਕੇ ਉਸ ਨੇ ਆਪਣੀ ਹੀ ਘਰਵਾਲੀ ਯਾਨੀ ਕਿ ਮੇਰੀ ਸੱਸ ਦੇ ਚਰਿੱਤਰ ਤੇ ਉਂਗਲ ਚੁੱਕੀ, ਕਿਉਂਕਿ ਦੇਖਣ ਨੂੰ ਬਹੁਤ ਸੋਹਣੀ ਸੀ, ਦੇਖ ਕੇ ਨਹੀਂ ਲੱਗਦਾ ਸੀ ਉਹ ਬੁੱਢੀ ਹੈ। ਮੇਰਾ ਜੇਠ ਇਸ ਲਈ ਜਠਾਣੀ ਦੇ ਵਾਲ ਕੱਟਦਾ ਸੀ, ਕਿਉਂਕਿ ਵਾਲ ਔਰਤ ਦਾ ਗਹਿਣਾ ਹੁੰਦੇ ਨੇ, ਤੇ ਉਸ ਨੂੰ ਖੂਬਸੂਰਤੀ ਨੂੰ ਜਾਣ ਬੁੱਝ ਕੇ ਵਿਗਾੜ ਰਿਹਾ ਸੀ ਤੇ ਉਸ ਤੇ ਹੱਥ ਚੁੱਕਦਾ। ਉਹ ਇੰਨੇ ਸਾਲਾਂ ਤੋਂ ਇਹ ਸਭ ਕੁਝ ਸਹਿ ਰਹੀ ਸੀ। ਮੈਂ ਆਪਣੀ ਸੱਸ ਤੇ ਜ਼ੁਲਮ ਹੁੰਦੇ ਨਹੀਂ ਦੇਖ ਸਕਦੀ ਸੀ, ਇਸ ਲਈ ਪੁਲਿਸ ਨੂੰ ਫੋਨ ਕਰ ਦਿੱਤਾ ਤੇ ਉਹਨਾਂ ਨੂੰ ਸਾਰੀ ਸੱਚਾਈ ਦੱਸੀ। ਇੱਧਰੋਂ ਮੈਂ ਆਪਣੇ ਘਰ ਵਾਲੇ ਨੂੰ ਮੈਸੇਜ ਕਰ ਦਿੱਤਾ ਤੇ ਉਹਨਾਂ ਨੂੰ ਸਾਰੀ ਗੱਲ ਮੈਸੇਜ ਦੇ ਉੱਤੇ ਦੱਸ ਦਿੱਤੀ ਸੀ। ਮੇਰਾ ਘਰ ਵਾਲਾ ਸਾਰੀ ਗੱਲ ਸੁਣ ਕੇ ਹੈਰਾਨ ਹੋ ਗਿਆ ਤੇ ਜਲਦ ਹੀ ਦੂਜੇ ਸ਼ਹਿਰ ਤੋਂ ਵਾਪਸ ਆ ਗਿਆ। ਉਧਰੋਂ ਪੁਲਿਸ ਵੀ ਆ ਗਈ ਸੀ ਤੇ ਪੁਲਿਸ ਨੇ ਮੇਰੇ ਸਹੁਰੇ ਨੂੰ ਗ੍ਰਿਫਤਾਰ ਕਰ ਲਿੱਤਾ ਸੀ, ਜੋ ਕਿ ਮੇਰੀ ਸੱਸ ਨੂੰ ਰੋਜ਼ ਕੁੱਟਦਾ ਸੀ। ਜਦੋਂ ਮੇਰੇ ਘਰ ਵਾਲੇ ਨੂੰ ਸੱਚਾਈ ਪਤਾ ਲੱਗੀ ਤਾਂ ਉਸਨੇ ਮੇਰੇ ਸਹੁਰੇ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਹੁਣ ਇਸ ਵੱਡੇ ਘਰ ਵਿੱਚ ਅਸੀਂ ਤਿੰਨੋਂ ਜਾਣੇ ਰਹਿੰਦੇ ਹਾਂ। ਮੇਰੇ ਘਰ ਵਾਲੇ ਨੇ ਫੈਸਲਾ ਕਰ ਲਿੱਤਾ, ਉਹ ਕਦੀ ਵੀ ਇਸ ਘਰ ਤੋਂ ਬਾਹਰ ਨਹੀਂ ਜਾਣਗੇ ਤੇ ਇਸੇ ਸ਼ਹਿਰ ਵਿੱਚ ਰਹਿ ਕੇ ਆਪਣਾ ਕਾਰੋਬਾਰ ਕਰਨਗੇ। ਕਦੀ-ਕਦੀ ਕੁਝ ਲੋਕ ਪੈਸੇ ਦੇ ਲਾਲਚ ਵਿੱਚ ਇੰਨੇ ਗਿਰ ਜਾਂਦੇ ਨੇ ਕਿ ਆਪਣੇ ਰਿਸ਼ਤਿਆਂ ਦੀ ਕਦਰ ਨਹੀਂ ਕਰਦੇ। ਇਹ ਰਿਸ਼ਤੇ ਜੋ ਸਾਡੇ ਨਾਲ ਨੇ, ਜੇ ਅਸੀਂ ਉਹਨਾਂ ਦੇ ਨਾਲ ਕੁਝ ਵੀ ਗਲਤ ਕਰਾਂਗੇ ਤਾਂ ਉਹਨਾਂ ਦੇ ਦਿਲ ਵਿੱਚ ਗਲਤਫਹਿਮੀ ਆ ਜਾਊਗੀ, ਉਸ ਤੋਂ ਬਾਅਦ ਕੋਈ ਸਾਡੀ ਕਦਰ ਨਹੀਂ ਕਰੂਗਾ। ਇਸ ਲਈ ਚੰਗੇ ਇਨਸਾਨ ਦੀ ਪਰਖ ਕਰਨਾ ਸਿੱਖੋ, ਉਸ ਨਾਲ ਚੰਗਾ ਸਲੂਕ ਕਰੋ ਤੇ ਬੁਰਾਈ ਨੂੰ ਖਤਮ ਕਰਨ ਦੀ ਕੋਸ਼ਿਸ਼ ਕਰੋ। ਮੇਰੇ ਸਹੁਰੇ ਨੇ ਮੇਰੀ ਸੱਸ ਤੋਂ ਮਾਫੀ ਬਹੁਤ ਮੰਗੀ, ਪਰ ਸ਼ਾਇਦ ਉਹ ਇਸ ਲਾਇਕ ਨਹੀਂ ਸੀ, ਕਿਉਂਕਿ ਉਹ ਬਹੁਤ ਵੱਡੀ ਗਲਤੀ ਕਰਨ ਜਾ ਰਿਹਾ ਸੀ। ਉਹ ਉਸ ਨੂੰ ਜਾਨ ਤੋਂ ਮਾਰਨ ਜਾ ਰਿਹਾ ਸੀ ਅਤੇ ਜੇ ਮੈਂ ਮੌਕੇ ਤੇ ਨਾ ਜਾਂਦੀ ਤਾਂ ਪਤਾ ਨਹੀਂ ਕੀ ਹੋ ਜਾਂਦਾ।